ਜਿਹੜਾ ਉਹ ਕਾਲਾ ਦੌਰ ਸੀ 1984 ਤੋਂ ਲੈ ਕੇ 95 ਤੱਕ ਦਾ, ਤੁਸੀਂ ਉਸ ਸਮੇਂ ਨੂੰ ਵੇਖਿਆ ਵੀ ਹੈ ਔਰ ਕੁਝ ਲੋਕ ਜਿਨ੍ਹਾਂ ਨੇ ਉਸ ਸਮੇਂ ਨੂੰ ਹੰਢਾਇਆ ਉਹ ਤੁਹਾਡੇ ਜਾਣਕਾਰ ਵੀ ਹੋਣਗੇ।
ਜੀ ਜੀ, ਪੂਰੀ ਤਰ੍ਹਾਂ।
ਸੋ ਤੁਸੀਂ ਕਿਵੇਂ ਵੇਖਦੇ ਹੋ ਉਸ ਸਾਰੇ ਵਰਤਾਰੇ ਨੂੰ?
ਗੱਲ ਇਸ ਤਰ੍ਹਾਂ ਬੇਟਾ ਵੀ ਜਿਹੜਾ ਪੰਜਾਬ ਦੇ ਉੱਤੇ ਜਿਹਨੂੰ ਅਸੀਂ ਕਾਲਾ ਦੌਰ ਕਹਿੰਦੇ ਹਾਂ, ਇਹ ਕੋਈ ਅਸਮਾਨ ਤੋਂ ਨਹੀਂ ਡਿੱਗਿਆ ਸੀ, ਇਹ ਸਮੇਂ ਦੀਆਂ ਸਰਕਾਰਾਂ ਨੇ ਪੈਦਾ ਕੀਤਾ।
ਜੀ ਜੀ
ਜਾਂ ਜਿੱਥੇ ਥੋੜੀ ਮੋਟੀ ਵੀ ਚੇਤਨਾ ਹੈ ਉੱਥੇ ਇਸ ਤਰ੍ਹਾਂ ਅੱਤਵਾਦ, ਵੱਖਵਾਦ, ਤਾਓਵਾਦ, ਮਾਓਵਾਦ, ਇਹੋ ਜਿਹੇ ਵਾਦ ਵਿਵਾਦ ਪੈਦਾ ਕਰਕੇ ਤੇ ਲੋਕ ਚੇਤਨਾ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕੀਤਾ ਜਾਂਦਾ ਹੈ।
ਜੀ
ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪਤਾ ਹੈ ਵੀ ਐਮਰਜੈਂਸੀ ਦਾ ਵੀ ਵਿਰੋਧ ਕੀਤਾ ਸੀ।
ਜੀ
ਐਮਰਜੈਂਸੀ ਤੋਂ ਬਾਅਦ ਫਿਰ ਕੇਂਦਰ ਦੀ ਸਰਕਾਰ ਹਾਰੀ ਸੀ ਜਨਤਾ ਰਾਜ ਵੇਲੇ, ਠੀਕ ਹੈ ਨਾ।
ਜੀ ਜੀ
ਉਸ ਤੋਂ ਬਾਅਦ ਉਹੀ ਕੇਂਦਰ ਦੀ ਸਰਕਾਰ ਦੀ ਜਿਹੜੀ ਉਸ ਵਕਤ ਦੀ ਪ੍ਰਧਾਨ ਮੰਤਰੀ ਹਰਾਈ ਸੀ ਇੰਦਰਾ ਗਾਂਧੀ, ਸਹੁੰ ਖਾਂਦੀ ਸੀ ਵੀ ਅੱਜ ਤੋਂ ਬਾਅਦ ਮੈਂ ਕਦੇ ਐਮਰਜੈਂਸੀ ਨਹੀਂ ਲਾਉਂਗੀ।
ਜੀ
ਪੰਜਾਬ ਦੀ ਧਰਤੀ ਦੇ ਉੱਤੇ ਇਹੋ ਜਿਹਾ ਜਦੋਂ ਦੌਰ ਚੱਲਿਆ ਸੀ, ਮਾਸੂਮ ਲੋਕਾਂ ਦਾ ਘਾਣ ਸੀ ਤੇ ਪੰਜਾਬ ਦੇ ਲੋਕਾਂ ਦੀ ਸ਼ਕਲ ਦੂਰੋਂ ਨਜ਼ਰ ਆ ਜਾਂਦੀ ਆ, ਉਹਨਾਂ ਦੀ ਲੰਮੀ ਦਾੜ੍ਹੀ ਤੇ ਪੱਗ।
ਜੀ
ਹਾਲਾਂਕਿ ਪੱਗ ਦਾੜ੍ਹੀ ਏਸ਼ੀਅਨ ਪਛਾਣ ਹੈ, ਪੱਗ ਤੇ ਦਾੜ੍ਹੀ ਸਾਰੇ ਏਸ਼ੀਆ ਦੀ ਪਛਾਣ ਹੈ, ਪਰ ਏਸ਼ੀਆ ਦੇ ਦੂਜੇ ਲੋਕਾਂ ਨੇ ਆਪਦੀ ਪਛਾਣ ਦੇ ਮਾਰੇ ਛੱਤਰ ਇਹ ਲਈ ਬੈਠੇ ਆ।
ਜੀ
ਕੋਈ ਗੁਰੂ ਸਾਹਿਬ ਨੇ ਕਿਹਾ ਭਾਈ ਤੁਸੀਂ ਆਹੀ ਰੱਖਣੀ ਹੈ, ਗੁਰੂ ਸਾਹਿਬ ਨੇ ਇਹਨਾਂ ਨੂੰ ਮਾਣ ਦੇਤਾ।
ਜੀ
ਏਸ਼ੀਅਨ ਪਛਾਣ ਨੂੰ ਦਸਵੇਂ ਪਾਤਸ਼ਾਹ ਨੇ ਮਾਣ ਦੇਤਾ, ਭਾਈ ਥੋੜੀ ਪੱਗ ਦਾੜ੍ਹੀ ਹੈ ਜਿਹੜੀ ਨਾ ਇਹ ਜ਼ਰੂਰ ਹੋਊਗੀ।
ਜੀ
ਲੋਕਾਂ 'ਚ ਚੇਤਨਾ ਤੇ ਸੰਘਰਸ਼ ਹੁੰਦਾ, ਸਰਕਾਰਾਂ ਦੇ ਵਿੱਚ ਹੰਕਾਰ ਤੇ ਅਤਿਆਚਾਰ ਹੁੰਦਾ।
ਜੀ
ਦੋ ਸ਼ਬਦ ਮੈਂ ਬੋਲਦਾ, ਹੰਕਾਰ, ਅਤਿਆਚਾਰ, ਦੁਰਾਚਾਰ, ਵਿਭਚਾਰ ਤੇ ਮਹਾਮਕਾਰਪੁਣਾ, ਇਹ ਸਰਕਾਰਾਂ 'ਚ ਹੁੰਦਾ।
ਜੀ।
ਇਸ ਕਰਕੇ ਸਾਰਾ ਕੰਮ ਇਹ ਪੰਜਾਬ ਦੀ ਧਰਤੀ ਤੇ ਤਾਂ ਵਾਪਰਿਆ।
ਉਸ ਸਮੇਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਦਾ ਕੋਈ ਉੱਗ ਸੁੱਗ ਨਹੀਂ ਸੀ ਉਹਨਾਂ ਦੀ ਗੱਲ ਕੀਤੀ ਤੇ ਅਖੀਰ ਉਹਨਾਂ ਨਾਲ ਵੀ ਜੋ ਤਸ਼ੱਦਦ ਹੋਇਆ, ਤੁਸੀਂ ਉਸ ਨੂੰ ਕਾਰਨ ਕਿਸ ਨੂੰ ਮੰਨਦੇ ਹੋ ਕਿ ਉਹ ਵੀ ਸਿਆਸਤਦਾਨਾਂ ਦੀ ਘੜੀ ਮਿੱਥੀ ਸਾਜ਼ਿਸ਼ ਸੀ?
ਸਿਆਸਤਦਾਨਾਂ ਦੀ ਘੜੇ ਹੋਏ ਸਾਜ਼ਿਸ਼ ਸੀ ਕਿ ਪੰਜਾਬ ਨੂੰ ਮਾਰਨਾ ਕਿਵੇਂ ਹੈ।
ਜੀ
ਕਿਤੇ ਨਾ ਕਿਤੇ ਫਿਰ ਜਾਗਦੀ ਚੇਤਨਾ ਹੁੰਦੀ ਹੈ, ਇੱਕ ਅੱਧੀ ਹੁੰਦੀ ਆ, ਯਾਦ ਰੱਖਿਓ, ਸਾਰੇ ਥਾਂ ਨਹੀਂ ਹੁੰਦੀ।
ਜੀ ਜੀ
ਔਰੰਗਜ਼ੇਬ ਦਾ ਜ਼ੁਲਮ ਸਾਰੇ ਹਿੰਦੁਸਤਾਨ ਤੇ ਸੀ ਨਾ, ਲੜਿਆ ਕੌਣ?
ਜੀ
ਦਸਵੇਂ ਪਾਤਸ਼ਾਹ।
ਜੀ
ਪੰਜਾਬ ਦੇ ਲੋਕ ਪੰਜਾਬੀ ਨਾ ਹੋ ਕੇ ਫਿਰਕੇ ਦੇ ਆਧਾਰ ਤੇ ਆਪਦੀ ਪਛਾਣ ਦੱਸਦੇ ਆ ਵੀ ਮੈਂ ਕੌਣ ਹਾਂ ਜੀ, ਮੈਂ ਸਿੱਖ ਹੁੰਨਾ, ਅਕੇ ਜੀ ਮੈਂ ਜੀ ਮੁਸਲਮਾਨ ਹੁੰਨਾ, ਮੈਂ ਜੀ ਹਿੰਦੂ ਹੁੰਨਾ। ਪੰਜਾਬੀ ਕਹਾਉਣ ਨੂੰ ਕੋਈ ਤਿਆਰ ਨਹੀਂ। ਪਖੰਡ ਜਿੰਨਾ ਮਰਜ਼ੀ ਕਰੀ ਜਾਣਾ ਪੰਜਾਬ ਦੇ ਨਾਂ ਤੇ, ਹਾਂ, ਪਖੰਡ ਦਾ ਨੰਬਰ 1 ਤੇ ਹੈ।
ਜੀ।
ਮਨੁੱਖਤਾ ਦਾ ਘਾਣ ਹੋਊ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਹੋਣਾ ਹੈ। ਮਨੁੱਖਤਾ ਦੇ ਵਿੱਚ ਦੂਜੇ ਦੇਸ਼ਾਂ ਨੇ ਲੜਾਈ ਪਾਉਣੀ ਹੈ ਤੇ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਹੋਣੀ ਆ। ਇਹਨਾਂ ਨੇ ਹਥਿਆਰ ਵੀ ਤਾਂ ਵੇਚਣੇ ਆ ਨਾ।
ਬਿਲਕੁਲ, ਕਹਿੰਦੇ ਨੇ ਕਿ ਉਸ ਸਮੇਂ ਮੁੱਲ ਪੈਂਦਾ ਸੀ ਕਿ ਜਿਹੜਾ 2-3 ਨੌਜਵਾਨਾਂ ਨੂੰ ਮਾਰੇਗਾ ਤੇ ਅਹੁਦਾ ਜਿਹੜਾ ਵੱਡਾ ਮਿਲੂਗਾ, ਰੈਂਕ।
ਉਹਨੂੰ ਆਊਟ ਆਫ ਦੀ ਵੇ ਵੱਡਾ ਰੈਂਕ, ਵੱਡੇ ਇਨਾਮ, ਆਊਟ ਆਫ ਦੀ ਵੇ ਤਰੱਕੀਆਂ ਇਹ ਸੀ, ਉਹ ਦਿੱਤੀਆਂ। ਜਾਂ ਤਾਂ ਕੋਈ ਕਹਿ ਦੇ ਜੀ ਇਹ ਤਰੱਕੀਆਂ ਨਹੀਂ ਦਿੱਤੀਆਂ। ਇਹਦੀ ਪੂਰੀ ਪੜਤਾਲ ਕਰਕੇ ਪੂਰੀ ਸਟੇਟਮੈਂਟ ਬਣ ਸਕਦੀ ਵੀ ਕਿਹਨੂੰ ਕਿਹਨੂੰ ਆਊਟ ਆਫ ਦੀ ਵੇ ਤਰੱਕੀ ਦੇ ਕੇ ਕਿਹੜੇ ਥਾਂ ਲਾਇਆ।
ਪੰਜਾਬ ਦੇ ਵਿੱਚ 1984 ਤੋਂ ਲੈ ਕੇ 1995 ਤੱਕ ਦਾ ਉਹ ਕਾਲਾ ਦੌਰ, ਜਿਸ ਦੌਰ ਦੇ ਵਿੱਚ ਪੰਜਾਬੀ ਨੌਜਵਾਨ ਜਿੱਥੇ ਸਿਆਸਤ ਦੀ ਭੇਂਟ ਚੜ੍ਹੇ, ਉਸ ਦੇ ਨਾਲ ਨਾਲ ਪੁਲਿਸ ਦੀਆਂ ਵਧੀਕੀਆਂ ਦਾ ਵੀ ਸ਼ਿਕਾਰ ਹੋਏ। ਉਸ ਸਮੇਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੀ ਇੱਕ ਆਵਾਜ਼ ਪੂਰੀ ਦੁਨੀਆ ਦੇ ਵਿੱਚ ਬੁਲੰਦ ਹੋਈ, ਭਾਈ ਜਸਵੰਤ ਸਿੰਘ ਖਾਲੜਾ। ਪਰ ਅਚਾਨਕ ਜਦੋਂ ਉਹਨਾਂ ਨੇ ਇਹ ਆਵਾਜ਼ ਚੱਕੀ ਔਰ ਲਗਭਗ 30 ਤੋਂ 40 ਹਜ਼ਾਰ ਨੌਜਵਾਨ ਜਿਨ੍ਹਾਂ ਦੀ ਕੋਈ ਉੱਗ ਸੁੱਗ ਨਹੀਂ ਸੀ, ਉਹਨਾਂ ਬਾਰੇ ਵਿਸ਼ਵ ਪੱਧਰ ਤੇ ਜਾ ਕੇ ਆਵਾਜ਼ ਚੁੱਕੀ ਔਰ ਉਹਨਾਂ ਦੀ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਪਹੁੰਚਾਈ, ਤਾਂ ਅਚਾਨਕ ਉਹ ਆਵਾਜ਼ ਜਿਹੜੀ ਆ ਇੱਕ ਦਿਨ ਗਾਇਬ ਹੋ ਜਾਂਦੀ ਹੈ। ਸੋ ਗੱਲਬਾਤ ਕਰਾਂਗੇ ਅੱਜ ਉਸ ਦੌਰ ਦੀ ਔਰ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਬਾਰੇ, ਕਿਉਂਕਿ ਜਿਵੇਂ ਉਸ ਸਮੇਂ ਦੇ ਵਿੱਚ ਉਹਨਾਂ ਦੀ ਆਵਾਜ਼ ਇੱਕਦਮ ਗਾਇਬ ਹੋਈ ਸੀ, ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਬਾਲੀਵੁੱਡ ਦੇ ਵਿੱਚ ਸਰਦਾਰ ਸੁਪਰਸਟਾਰ ਕਹਾਉਣ ਵਾਲੇ Diljit Dosanjh ਇੱਕ ਫਿਲਮ ਉਹਨਾਂ ਦੇ ਜੀਵਨ ਤੇ ਆਧਾਰਿਤ ਲੈ ਕੇ ਆ ਰਹੇ ਨੇ, ਪਰ ਵਿਵਾਦਾਂ ਦੇ ਵਿੱਚ ਹੈ ਫਿਲਮ, ਕਿਉਂਕਿ ਲਗਾਤਾਰ ਜਿੱਥੇ ਇਸ ਦੀ ਰਿਲੀਜ਼ਿੰਗ ਨੂੰ ਭਾਰਤ ਦੇ ਵਿੱਚ ਰੋਕਿਆ ਜਾ ਰਿਹਾ, ਉਸ ਦੇ ਨਾਲ ਨਾਲ ਜਸਵੰਤ ਸਿੰਘ ਖਾਲੜਾ ਦੀ ਗੱਲ ਕਰਨ ਦੇ ਉੱਪਰ ਵੀ ਜਿਹੜਾ ਗੁਰੇਜ਼ ਕਰਨ ਦੇ ਲਈ ਕਿਹਾ ਜਾ ਰਿਹਾ। ਸੋ ਸਾਡੇ ਨਾਲ ਬਾਪੂ ਬਲਕੌਰ ਸਿੰਘ ਮੌਜੂਦ ਨੇ, ਗੱਲਬਾਤ ਕਰਾਂਗੇ ਪੰਜਾਬ 95 ਦਿਲਜੀਤ ਦੀ ਫਿਲਮ ਬਾਰੇ ਔਰ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਬਾਰੇ। ਬਾਪੂ ਜੀ, ਜਿਹੜਾ ਉਹ ਕਾਲਾ ਦੌਰ ਸੀ 1984 ਤੋਂ ਲੈ ਕੇ 95 ਤੱਕ ਦਾ, ਤੁਸੀਂ ਉਸ ਸਮੇਂ ਨੂੰ ਵੇਖਿਆ ਵੀ ਹੈ ਔਰ ਕੁਝ ਲੋਕ ਜਿਨ੍ਹਾਂ ਨੇ ਉਸ ਸਮੇਂ ਨੂੰ ਹੰਢਾਇਆ ਉਹ ਤੁਹਾਡੇ ਜਾਣਕਾਰ ਵੀ ਹੋਣਗੇ।
ਪੂਰੀ ਤਰ੍ਹਾਂ,
ਸੋ ਤੁਸੀਂ ਕਿਵੇਂ ਵੇਖਦੇ ਹੋ ਉਸ ਸਾਰੇ ਵਰਤਾਰੇ ਨੂੰ?
ਗੱਲ ਇਸ ਤਰ੍ਹਾਂ ਬੇਟਾ ਵੀ ਜਿਹੜਾ ਪੰਜਾਬ ਦੇ ਉੱਤੇ ਜਿਹਨੂੰ ਅਸੀਂ ਕਾਲਾ ਦੌਰ ਕਹਿੰਦੇ ਹਾਂ ਇਹ ਕੋਈ ਅਸਮਾਨ ਤੋਂ ਨਹੀਂ ਡਿੱਗਿਆ ਸੀ
ਜੀ, ਜੀ,
ਇਹ ਸਮੇਂ ਦੀਆਂ ਸਰਕਾਰਾਂ ਨੇ ਪੈਦਾ ਕੀਤਾ ਸੀ ਯਾਦ ਰੱਖ, ਜ਼ੁਲਮ ਅਸਮਾਨ ਤੋਂ ਨਹੀਂ ਡਿੱਗਦਾ ਸਮੇਂ ਦੀਆਂ ਸਰਕਾਰਾਂ ਤੋਂ ਪੈਦਾ ਹੁੰਦਾ ਭਾਵੇਂ ਔਰੰਗਜ਼ੇਬ ਦਾ ਵੀ ਕਿਉਂ ਨਾ ਹੋਵੇ
ਜੀ। ਜੀ, ਜੀ, ਜੀ।
ਠੀਕ ਹੈ, ਕੋਈ ਵੀ ਸਰਕਾਰ ਜਿਹੜੀ ਲੋਕ ਵਿਰੋਧੀ ਹੁੰਦੀ ਹੈ
ਜੀ,
ਔਰ ਉਹਦੀਆਂ ਨੀਤੀਆਂ ਦੇ ਲੋਕੀ ਆਲੋਚਕ ਨੇ ਜਾਂ ਜਿੱਥੇ ਥੋੜ੍ਹੀ ਮੋਟੀ ਵੀ ਚੇਤਨਾ ਹੈ ਉੱਥੇ ਇਸ ਤਰ੍ਹਾਂ ਅੱਤਵਾਦ, ਵੱਖਵਾਦ, ਤਾਓਵਾਦ, ਮਾਓਵਾਦ, ਇਹੋ ਜਿਹੇ ਵਾਦ ਵਿਵਾਦ ਪੈਦਾ ਕਰਕੇ ਤੇ ਲੋਕ ਚੇਤਨਾ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕੀਤਾ ਜਾਂਦਾ ਹੈ ਤੇ ਇਹ ਵੀ ਉਸੇ ਹੀ ਮੰਦੀ ਭਾਵਨਾ ਦਾ ਸ਼ਿਕਾਰ ਸੀ ਨੀਤੀ ਕਿ ਪੰਜਾਬ ਨੂੰ ਆਪਾਂ ਇਹਨਾਂ ਦੀ ਚੇਤਨਾ ਤੋਂ ਉਖੇੜਨਾ ਕਿਵੇਂ ਹੈ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪਤਾ ਹੈ ਵੀ ਐਮਰਜੈਂਸੀ ਦਾ ਵੀ ਵਿਰੋਧ ਕੀਤਾ ਸੀ ਐਮਰਜੈਂਸੀ ਤੋਂ ਬਾਅਦ ਫਿਰ ਕੇਂਦਰ ਦੀ ਸਰਕਾਰ ਹਾਰੀ ਸੀ ਜਨਤਾ ਰਾਜ ਵੇਲੇ ਠੀਕ ਹੈ ਨਾ।
ਜੀ, ਜੀ ਜੀ। ਜੀ ਜੀ। ਜੀ। ਜੀ, ਜੀ,
ਉਸ ਤੋਂ ਬਾਅਦ ਉਹੀ ਕੇਂਦਰ ਦੀ ਸਰਕਾਰ ਦੀ ਜਿਹੜੀ ਉਸ ਵਕਤ ਦੀ ਪ੍ਰਧਾਨ ਮੰਤਰੀ ਹਰਾਈ ਸੀ ਇੰਦਰਾ ਗਾਂਧੀ ਸਹੁੰ ਖਾਂਦੀ ਸੀ ਵੀ ਅੱਜ ਤੋਂ ਬਾਅਦ ਮੈਂ ਕਦੇ ਐਮਰਜੈਂਸੀ ਨਹੀਂ ਲਾਉਂਗੀ।
ਜੀ। ਜੀ।
ਉਹ ਤੋਂ ਪਹਿਲਾਂ ਲਾਤੀ, ਜਿਵੇਂ ਆਪਦੇ ਪਿਓ ਦਾ ਰਾਜ ਹੁੰਦਾ ਹੈ।
ਜੀ।
ਠੀਕ ਹੈ ਨਾ? ਇਸ ਕਰਕੇ ਉਹਨਾਂ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਰੱਖਿਆ, ਪਤਾ ਹੁੰਦਾ ਸਰਕਾਰਾਂ ਨੂੰ ਵੀ ਕਿਹੜੀ ਚੀਜ਼ ਦੀ ਚੇਤਨਾ ਕਿਹੜੇ ਇਲਾਕੇ 'ਚ ਕਿਤਨੀ ਹੈ।
ਜੀ।
ਬੰਗਾਲ 'ਚ ਕਿਤਨੀ ਹੈ, ਪੰਜਾਬ 'ਚ ਕਿਤਨੀ ਹੈ, ਕੇਰਲਾ 'ਚ ਕਿਤਨੀ ਹੈ, ਮਦਰਾਸ 'ਚ ਕਿਤਨੀ ਹੈ, ਆਂਧਰਾ ਪ੍ਰਦੇਸ਼ 'ਚ ਕਿਤਨੀ ਹੈ ਤੇ ਗੁਜਰਾਤ 'ਚ ਕਿਤਨੀ ਹੈ ਤੇ ਦਿੱਲੀ 'ਚ ਵੀ ਕਿਤਨੀ ਹੈ, ਸਭ ਨੂੰ ਪਤਾ ਹੈ।
ਜੀ। ਜੀ। ਜੀ।
ਸਰਕਾਰਾਂ ਨੂੰ ਪੱਕਾ ਪਤਾ ਹੁੰਦਾ ਹੈ।
ਜੀ।
ਉਹਨਾਂ ਦੀਆਂ ਆਪਣੀਆਂ ਏਜੰਸੀਆਂ, ਆਪਣੇ ਮਹਿਕਮੇ ਕੰਮ ਕਰਦੇ ਨੇ ਤੇ ਤਕਰੀਬਨ ਸ਼ਾਮ ਤੱਕ ਹਰੇਕ ਚੀਜ਼ ਦੀ ਖਬਰ ਬਣਾ ਕੇ ਦਿੰਦੇ ਨੇ ਵੀ ਲੋਕਾਂ ਦੀ ਸੋਚ ਦਾ ਚਿੰਤਨ ਇੱਥੇ ਖੜ੍ਹਾ ਹੈ।
ਜੀ।
ਇਸ ਕਰਕੇ ਇਹੋ ਚਿੰਤਨ ਨੂੰ ਦਬਾਉਣ ਦੇ ਲਈ ਪੰਜਾਬ ਦੇ ਉੱਤੇ ਜਿਹਨੂੰ ਅਸੀਂ ਕਾਲਾ ਦੌਰ ਕਹਿੰਦੇ ਹਾਂ, ਉਹ ਚਲਾਇਆ ਔਰ ਘਾਣ ਕੀਤਾ ਜਵਾਨੀ ਦਾ।
ਜੀ। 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 ਜੀ।
ਵੇਖੋ ਤੁਸੀਂ ਪਖੰਡ ਵੇਖੋ ਕਿਸ ਤਰ੍ਹਾਂ ਦੇ ਆ। ਜੇ ਕੋਈ ਬੰਦਾ, ਸਰਕਾਰੀ ਬੰਦਾ ਗਊ ਦੇ ਉੱਤੇ ਹੱਥ ਰੱਖ ਦੇ, ਆਖਣਗੇ ਜੀ ਬੜਾ ਦਾਨੀ ਹੈ।
ਜੀ। ਜੀ।
ਜੇ ਕੀੜੀਆਂ ਦੇ ਭੌਣ ਤੇ ਦਾਣੇ ਪਾ ਦੇ, ਆਖਣਗੇ ਜੀ ਬੜਾ ਦਾਨੀ ਹੈ।
ਜੀ।
ਕਬੂਤਰਾਂ ਨੂੰ ਦਾਣੇ ਪਾ ਦੇ, ਆਖਣਗੇ ਬੜਾ ਦਾਨੀ ਹੈ। ਕੁੱਤਿਆਂ ਨੂੰ ਰਾਤ ਦੀਆਂ ਬਹੀਆਂ ਰੋਟੀਆਂ ਪਾ ਦੇ, ਆਖਣਗੇ ਬੜਾ ਦਾਨੀ ਹੈ।
ਜੀ।
ਜੇ ਉਹ ਬੰਦੇ ਮਾਰ ਕੇ ਖਾ ਜੇ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ, ਆਖਣਗੇ ਬੜਾ ਦਲੇਰ ਹੈ। ਕਮਾਲ ਨਹੀਂ, ਬੰਦਾ ਸਾਹਮਣੇ ਹੈ।
ਜੀ।
ਇਸ ਕਰਕੇ ਪੰਜਾਬ ਦੀ ਧਰਤੀ ਦੇ ਉੱਤੇ ਇਹੋ ਜਿਹਾ ਜਦੋਂ ਦੌਰ ਚੱਲਿਆ ਸੀ, ਮਾਸੂਮ ਲੋਕਾਂ ਦਾ ਘਾਣ ਸੀ ਤੇ ਪੰਜਾਬ ਦੇ ਲੋਕਾਂ ਦੀ ਸ਼ਕਲ ਦੂਰੋਂ ਨਜ਼ਰ ਆ ਜਾਂਦੀ ਆ।
ਜੀ।
ਉਹਨਾਂ ਦੀ ਲੰਮੀ ਦਾੜ੍ਹੀ ਤੇ ਪੱਗ, ਹਾਲਾਂਕਿ ਪੱਗ ਦਾੜ੍ਹੀ ਏਸ਼ੀਅਨ ਪਛਾਣ ਹੈ।
ਜੀ।
ਪੱਗ ਤੇ ਦਾੜ੍ਹੀ ਸਾਰੇ ਏਸ਼ੀਆ ਦੀ ਪਛਾਣ ਹੈ।
ਜੀ।
ਪਰ ਏਸ਼ੀਆ ਦੇ ਦੂਜੇ ਲੋਕਾਂ ਨੇ ਆਪਦੀ ਪਛਾਣ ਦੇ ਮਾਰੇ ਛੱਤਰ ਇਹ ਲਈ ਬੈਠੇ ਆ। ਕੋਈ ਗੁਰੂ ਸਾਹਿਬ ਨੇ ਕਿਹਾ ਭਾਈ ਤੁਸੀਂ ਆਹੀ ਰੱਖਣੀ ਹੈ, ਗੁਰੂ ਸਾਹਿਬ ਨੇ ਇਹਨਾਂ ਨੂੰ ਮਾਣ ਦੇਤਾ।
ਜੀ।
ਏਸ਼ੀਅਨ ਪਛਾਣ ਨੂੰ ਦਸਵੇਂ ਪਾਤਸ਼ਾਹ ਨੇ ਮਾਣ ਦੇਤਾ, ਭਾਈ ਥੋੜ੍ਹੀ ਪੱਗ ਦਾੜ੍ਹੀ ਹੈ ਜਿਹੜੀ ਨਾ, ਇਹ ਜ਼ਰੂਰ ਹੋਊਗੀ।
ਜੀ।
ਹੁਣ ਨਾ ਇਹ ਛੱਡਣ ਜੋਗੇ ਆ, ਨਾ ਇਹ ਵੱਢਣ ਜੋਗੇ ਆ, ਨਾ ਰੱਖਣ ਜੋਗੇ ਆ।
ਜੀ। ਜੀ। ਜੀ।
ਤੇ ਪਰ ਨੁਕਸਾਨ ਹੈ ਜਿਹੜਾ ਇਸ ਪਛਾਣ ਦਾ ਇਹ ਹੈ ਕਿ ਹਰ ਹਰ ਦੁਸ਼ਮਣ ਨੂੰ ਪਤਾ ਵੀ ਉਹ ਜਾਂਦਾ।
ਬਿਲਕੁਲ।
ਹਰ ਦੁਸ਼ਮਣ ਨੂੰ ਪਤਾ ਉਹ ਜਾਂਦਾ।
ਜੀ।
ਇਸ ਕਰਕੇ ਇਸ ਪਛਾਣ ਨੂੰ ਖਤਮ ਦੇ ਲਈ ਉਹਨੂੰ ਪਤਾ ਵੀ ਇਹਦੇ ਸਿਰ ਦੇ ਵਿੱਚ ਹੀ ਕਿਤੇ ਨਾ ਕਿਤੇ ਚੇਤਨਾ ਦਾ ਵੀ ਜਲਵਾ ਹੈਗਾ। ਚੇਤਨਾ ਦਾ ਜਲਵਾ ਤਾਂ ਕਿਤੇ ਨਾ ਕਿਤੇ ਸੰਘਰਸ਼ ਦਾ ਜਲਵਾ ਵੀ ਹੈਗਾ। ਚੇਤਨਾ ਤੇ ਸੰਘਰਸ਼ ਨਾਲੋਂ ਨਾਲ ਤੁਰਦੇ ਆ, ਯਾਦ ਰੱਖਿਓ।
ਜੀ।
ਲੋਕਾਂ 'ਚ ਚੇਤਨਾ ਤੇ ਸੰਘਰਸ਼ ਹੁੰਦਾ, ਸਰਕਾਰਾਂ ਦੇ ਵਿੱਚ ਹੰਕਾਰ ਤੇ ਅਤਿਆਚਾਰ ਹੁੰਦਾ।
ਜੀ।
ਦੋ ਸ਼ਬਦ ਮੈਂ ਬੋਲਦਾ, ਹੰਕਾਰ, ਅਤਿਆਚਾਰ, ਦੁਰਾਚਾਰ, ਵਿਭਚਾਰ ਤੇ ਮਹਾਮਕਾਰਪੁਣਾ, ਇਹ ਸਰਕਾਰਾਂ 'ਚ ਹੁੰਦਾ।
ਜੀ। ਜੀ।
ਇਸ ਕਰਕੇ ਸਾਰਾ ਕੰਮ ਇਹ ਪੰਜਾਬ ਦੀ ਧਰਤੀ ਤੇ ਤਾਂ ਵਾਪਰਿਆ ਸੀ।
ਜੀ। ਗੱਲ ਕਰੀਏ ਭਾਰਤ ਜਿਸ ਨੂੰ ਲੋਕਤਾਂਤਰਿਕ ਦੇਸ਼ ਕਿਹਾ ਜਾਂਦਾ, ਔਰ ਜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਦੀ ਗੱਲ ਹੋਵੇ ਤਾਂ ਉਹ ਸਾਡਾ ਸੰਵਿਧਾਨਿਕ ਅਧਿਕਾਰ ਆ।
ਹਾਂ,
ਹਰ ਇੱਕ ਸਿਆਸਤਦਾਨ, ਹਰ ਇੱਕ ਸਿਆਸੀ ਪਾਰਟੀ ਸੰਵਿਧਾਨ ਦੀਆਂ ਕਾਪੀਆਂ ਵਿਖਾ ਕੇ ਵੋਟਾਂ ਮੰਗਦੀ ਹੈ, ਜਿੱਤਦੀ ਹੈ।
ਪਰ ਇੱਥੇ ਜੇ ਗੱਲ ਕੀਤੀ ਜਾਵੇ, ਉਸ ਸਮੇਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਦਾ ਕੋਈ ਉੱਗ ਸੁੱਗ ਨਹੀਂ ਸੀ ਉਹਨਾਂ ਦੀ ਗੱਲ ਕੀਤੀ, ਤੇ ਅਖੀਰ ਉਹਨਾਂ ਨਾਲ ਵੀ ਜੋ ਤਸ਼ੱਦਦ ਹੋਇਆ, ਤੁਸੀਂ ਉਸ ਨੂੰ ਕਾਰਨ ਕਿਸ ਨੂੰ ਮੰਨਦੇ ਹੋ ਕਿ ਉਹ ਵੀ ਸਿਆਸਤਦਾਨਾਂ ਦੀ ਘੜੀ ਮਿੱਥੀ ਸਾਜ਼ਿਸ਼ ਸੀ?
ਸਿਆਸਤਦਾਨਾਂ ਦੀ ਘੜੀ ਹੋਈ ਸਾਜ਼ਿਸ਼ ਸੀ ਕਿ ਪੰਜਾਬ ਨੂੰ ਮਾਰਨਾ ਕਿਵੇਂ ਹੈ।
ਜੀ।
ਕਿਤੇ ਨਾ ਕਿਤੇ ਫਿਰ ਜਾਗਦੀ ਚੇਤਨਾ ਹੁੰਦੀ ਹੈ, ਇੱਕ ਅੱਧੀ ਹੁੰਦੀ ਆ, ਯਾਦ ਰੱਖਿਓ, ਸਾਰੇ ਥਾਂ ਨਹੀਂ ਹੁੰਦੀ।
ਜੀ। ਜੀ।
ਔਰੰਗਜ਼ੇਬ ਦਾ ਜ਼ੁਲਮ ਸਾਰੇ ਹਿੰਦੁਸਤਾਨ ਤੇ ਸੀ ਨਾ, ਲੜਿਆ ਕੌਣ?
ਜੀ।
ਦਸਵੇਂ ਪਾਤਸ਼ਾਹ।
ਜੀ।
ਹੋਰ ਨਾ ਲੜ ਪਏ? ਤੁਹਾਡੇ ਰਾਜ ਦੇ ਦੂਜੇ ਸਾਰੇ ਹਿੰਦੂ ਰਾਜੇ ਸੀ, ਸਾਰੇ ਰਾਜਪੂਤ ਰਾਜੇ ਸੀ, ਸਾਰੇ ਨਵਾਬ ਸੀ, ਲੜੇ ਨਾ ਉਹਦੇ ਨਾਲ?
ਜੀ।
ਉਹਦੇ ਦਰਬਾਰਾਂ 'ਚ ਬੈਠੇ ਸੀ। ਚੇਤਨਾ ਵਾਲਾ ਬੰਦਾ ਇੱਕੋ ਹੀ ਹੁੰਦਾ। ਰੂਸ ਦੇ ਵਿੱਚ ਲੈਨਨ ਨਹੀਂ ਪੈਦਾ ਹੋਣਾ ਨਾ, ਹੋਰ ਕਿੰਨੇ ਕੁ ਲੈਨਨ ਪੈਦਾ ਹੋ ਜਾਣਗੇ?
ਜੀ।
ਕਾਰਲ ਮਾਰਕਸ ਜਰਮਨ 'ਚ ਹੀ ਪੈਦਾ ਹੋਣਾ ਨਾ ਚੇਤਨਾ ਦੇ ਵਿੱਚ, ਪਰ ਹੈ ਠੀਕ ਹੈ ਨਾ।
ਜੀ।
ਇਹੋ ਜਿਹੇ ਬੰਦੇ ਪੈਦਾ ਹੋਏ, ਖਾਲੜਾ ਸਾਹਿਬ ਪੈਦਾ ਹੋ ਗਏ। ਉਹਨੇ ਕਿਹਾ ਵੀ ਘਾਣ ਕਿਉਂ ਹੋਇਆ?
ਜੀ।
ਸੰਵਿਧਾਨ ਉਦੋਂ ਵੀ ਸੀ, ਪਰ ਉਦੋਂ ਸੰਵਿਧਾਨ ਦੇ ਸਾਹਮਣੇ ਕਾਲੀ ਐਨਕ ਲਾਈ ਹੋਈ ਸੀ, ਵੇਖਣਾ ਹੀ ਨਹੀਂ, ਅੰਨੀ, ਸਾਰੇ ਪਾਸੇ ਅੰਨਾ ਹੀ ਅੰਨਾ, ਹਨੇਰੇ ਹੀ ਹਨੇਰਾ, ਵੀ ਕਿਹੜਾ ਲੋਕਾਂ ਨੂੰ ਪਤਾ, ਜਿਹਨੂੰ ਮਰਜ਼ੀ ਮਾਰ ਦਿਓ, ਜਿਹਨੂੰ ਮਰਜ਼ੀ ਛੱਡ ਦਿਓ, ਜਿਹਨੂੰ ਮਰਜ਼ੀ ਆਪਦੇ ਦਰਬਾਰ 'ਚ ਵਾੜ ਦਿਓ, ਜਿਹਦੇ ਮਰਜ਼ੀ ਜਿਹਦੇ ਤੇ ਅਤਿਆਚਾਰ ਕਰਦੇ, ਚੱਲਦਾ ਸੀ।
ਜੀ। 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 ਸਿਰਫ ਪੰਜਾਬ ਹੀ ਕਿਉਂ, ਪੰਜਾਬ ਦੇ ਨੌਜਵਾਨ ਹੀ ਕਿਉਂ?
ਨਹੀਂ, ਇਕੱਲਾ ਇਸ ਕਰਕੇ ਵੀ ਪੰਜਾਬ, ਹਾਂ ਹਾਂ ਠੀਕ ਹੈ, ਨਹੀਂ ਕੱਲੀ ਨਸਲ ਕੁਛ ਨਹੀਂ ਹੁੰਦੀ, ਚੇਤਨਾ ਦਾ ਘਾਣ ਕਰਨਾ, ਯਾਦ ਰੱਖੋ।
ਕੀ ਜੈਨੋਸਾਈਡ, ਪੰਜਾਬ ਦੀ ਸਿੱਖਾਂ ਦੀ ਨਸਲਕੁਸ਼ੀ ਮੁੱਖ ਕਾਰਨ ਸੀ? ਜੀ।
ਨਸਲਾਂ ਨੂੰ ਤੋਂ ਇਹਨਾਂ ਨੂੰ ਕੋਈ ਡਰ ਨਹੀਂ, ਚੇਤਨਾ ਚੇਤਨਾ ਭਾਵੇਂ ਬੰਗਾਲ ਚ ਆ ਜਾਏ, ਉਹਨੂੰ ਵੀ ਖਾ ਜਾਣਗੇ ਕੱਚਿਆਂ ਨੂੰ, ਜਿੱਦੇ ਕੇਰਲਾ ਚ ਆ ਗਈ ਉਹਨੂੰ ਵੀ ਖਾ ਜਾਣਗੇ ਕੱਚਿਆਂ ਨੂੰ, ਹਾਂਜੀ, ਗੁਜਰਾਤ ਚ ਆ ਗਈ ਕੱਚਾ, ਇੱਥੇ ਵੀ ਖਾ ਜਾਣਗੇ।
ਜੀ। ਜੀ। ਜੀ।
ਜਿੱਥੇ ਚੇਤਨਾ ਆ ਗਈ ਉਹਦਾ ਘਾਣ ਕਰਨਾ ਹੈ।
ਜੀ।
ਪੰਜਾਬ ਦੇ ਲੋਕਾਂ ਦੀ ਚੇਤਨਾ ਸੀ। ਇਹ ਠੀਕ ਆ ਵੀ ਇੱਥੇ ਹਿੰਦੂ, ਸਿੱਖ ਤੇ ਮੁਸਲਮਾਨ ਤਿੰਨ ਸ਼ਬਦ ਨੇ।
ਜੀ।
ਪੰਜਾਬ ਦੇ ਲੋਕ ਪੰਜਾਬੀ ਨਾ ਹੋ ਕੇ ਫਿਰਕੇ ਦੇ ਆਧਾਰ ਤੇ ਆਪਦੀ ਪਛਾਣ ਦੱਸਦੇ ਆ ਵੀ ਮੈਂ ਕੌਣ ਹਾਂ ਜੀ, ਮੈਂ ਸਿੱਖ ਹੁੰਨਾ, ਅਖੇ ਜੀ ਮੈਂ ਜੀ ਮੁਸਲਮਾਨ ਹੁੰਨਾ, ਮੈਂ ਜੀ ਹਿੰਦੂ ਹੁੰਨਾ। ਪੰਜਾਬੀ ਕਹਾਉਣ ਨੂੰ ਕੋਈ ਤਿਆਰ ਨਹੀਂ। ਪਖੰਡ ਜਿੰਨਾ ਮਰਜ਼ੀ ਕਰੀ ਜਾਣਾ ਪੰਜਾਬ ਦੇ ਨਾਂ ਤੇ, ਹਾਂ, ਪਖੰਡ ਦਾ ਨੰਬਰ 1 ਤੇ ਹੈ, ਇਹ ਤਾਂ ਕੋਈ ਦੋ ਰਾਮ ਨਹੀਂ।
ਜੀ।
ਮੈਂ ਬੜਾ ਕੌੜਾ ਸ਼ਬਦ ਕਹਿ ਰਿਹਾ ਤੇ ਕਈਆਂ ਤੇ ਬੜਾ ਚੁਭੂਗਾ।
ਜੀ।
ਜਰਮਨ ਕਦੇ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਪ੍ਰੋਟੈਸਟੈਂਟ ਹਾਂ?
ਜੀ।
ਦੱਸ ਦਿਓ ਜੇ ਕਹਿੰਦਾ।
ਉਹ ਧਰਮ ਨੂੰ ਪਿੱਛੇ ਰੱਖਦੇ ਨੇ ਪਹਿਲਾਂ।
ਪਹਿਲਾਂ ਉਹਦੇ ਅਸੀਂ ਜਰਮਨ ਹਾਂ, ਵੀ ਆਰ ਜਰਮਨ। ਫਰੈਂਚਾਂ ਨੂੰ ਪੁੱਛੋ ਕੌਣ ਆ, ਆਖੇ ਫਰੈਂਚ। ਕਦੇ ਕਹਿੰਦੇ ਵੀ ਇਹ ਕ੍ਰਿਸਚਨ ਆ?
ਜੀ।
ਇਟਾਲੀਅਨ ਨੂੰ ਪੁੱਛੋ ਕੌਣ ਹੈ, ਕਦੇ ਕਹਿਣਗੇ ਵੀ ਰੋਮਨ ਚਰਚ ਹੈ?
ਜੀ।
ਰੋਮਨ, ਇਟਾਲੀਅਨ, ਸਪੈਨਿਸ਼, ਕਿਉਂਕਿ ਕੌਮ ਬਣ ਗਏ।
ਜੀ।
ਅਸੀਂ ਫਿਰਕਿਆਂ ਚ ਰਹਿ ਗਏ, ਉਹ ਕੌਮ ਦੇ ਵਿੱਚ ਆ ਗਏ।
ਜੀ।
ਅਗਲਾ ਪੜਾਅ ਕੌਮ ਦਾ ਹੁੰਦਾ ਹੈ, ਇਸ ਕਰਕੇ ਉਹ ਤਰੱਕੀਆਂ ਕਰ ਗਏ। ਜਦ ਤੱਕ ਤੁਸੀਂ ਕੌਮ ਦੇ ਵਿੱਚ ਤਬਦੀਲ ਨਹੀਂ ਹੁੰਦੀ, ਟਰਾਂਸਫਾਰਮੇਸ਼ਨ ਨਹੀਂ ਤੁਹਾਡੀ ਹੁੰਦੀ ਕੌਮ ਦੇ ਵਿੱਚ, ਕੌਮ ਬਣਨ ਲਈ, ਓਨਾ ਚਿਰ ਤਰੱਕੀ ਨਹੀਂ ਕਰ ਸਕਦੇ। ਘਾਣ ਹੀ ਹੋਣਾ ਤੇ ਘਾਣ ਦੇ ਵਿੱਚ ਹੀ ਤੁਹਾਡੇ ਹੀ ਹਿੰਦੂ, ਸਿੱਖ ਤੇ ਮੁਸਲਮਾਨ ਸ਼ਬਦ ਵਰਤ ਕੇ ਇੱਕ ਕਿਸੇ ਨੂੰ ਕੁੱਟ ਦੇਣਾ, ਇੱਕ ਕਿਸੇ ਨੂੰ ਕੁਟਵਾ ਦੇਣਾ, ਇੱਕ ਕਿਸੇ ਤੋਂ ਕੁਟਵਾ ਦੇਣਾ ਤੇ ਰਾਜ ਕਿਸੇ ਨੇ ਹੋਰ ਕਰ ਜਾਣਾ।
ਜੀ।
ਆਹ ਕਹਾਣੀ ਸੀ ਔਰ ਰਾਜ ਬਕਾਇਦਾ ਹੋਇਆ, ਅੱਜ ਵੀ ਹੋ ਰਿਹਾ।
ਦੱਸੋ ਕਿਹੜੀ ਹੈ ਪਾਰਟੀ? 77 ਤੋਂ ਲੈ ਕੇ ਮੈਨੂੰ ਪਤਾ ਹੈ, ਮੈਨੂੰ ਚੰਗੀ ਤਰ੍ਹਾਂ ਸੁਰਤ ਹੈ ਵੀ ਕਿਹੜੀ ਪਾਰਟੀ ਨੇ ਕਿਹੜੇ ਸੂਬੇ ਲਈ ਕੀ ਕੀਤਾ। ਕੁਛ ਨਹੀਂ ਕੀਤਾ ਨਾ, ਲੁੱਟ ਖਸੁੱਟ ਜ਼ਰੂਰ ਪਾਈ ਹੈ, ਮੌਜਾਂ ਜ਼ਰੂਰ ਕੀਤੀਆਂ, ਬਾਹਰ ਪੈਸਾ ਅਰਬਾਂ ਨਹੀਂ ਖਰਬਾਂ ਦੇ ਹਿਸਾਬ ਨਾਲ ਵੀ ਭੇਜਿਆ ਇਹ ਵੀ ਨਾਲ ਹੈ।
ਜੀ ਜੀ।
ਕਾਰਪੋਰੇਟ ਸੈਕਟਰ ਬਹੁਤ ਤਕੜਾ ਵੀ ਕਰਤਾ, ਗਰੀਬ ਦਾ ਘਾਣ ਕਰਤਾ, ਮਜ਼ਦੂਰ ਦਾ ਘਾਣ ਕਰਤਾ, ਪਬਲਿਕ ਸੈਕਟਰ ਤਬਾਹ ਕਰਤਾ, ਪ੍ਰਾਈਵੇਟਾਈਜੇਸ਼ਨ ਵੱਢ ਕੇ ਵੱਡੀ ਕਰਤੀ।
ਜੀ ਜੀ।
ਠੀਕ ਹੈ। ਹੁਣ ਉਹਨਾਂ ਦੇ ਫੰਡਾਂ ਤੇ ਪਲਦੀ ਹੈ ਸਾਰੀ ਰਾਜਨੀਤੀ, ਜਿਹਨੂੰ ਮਰਜ਼ੀ ਇਹ। ਆਪਾਂ ਤਾਂ ਹਾਂ ਕਿਹੜੇ ਬਾਗ ਦੀ ਮੂਲੀ। ਟਰੰਪ ਵਰਗੇ ਬੰਦੇ ਜਿਹੜੇ ਕਹਿੰਦੇ ਕਿ ਮੈਨੂੰ ਰੱਬ ਨੇ ਅਮਰੀਕਾ ਨੂੰ ਮਹਾਨ ਬਣਾਉਣ ਵਾਸਤੇ ਬਚਾ ਲਿਆ, ਜਿਵੇਂ ਟਰੰਪ ਤੋਂ ਬਗੈਰ ਅਮਰੀਕਾ ਮਹਾਨ ਹੀ ਨਹੀਂ ਬਣਨਾ ਜਾਂ ਉਸ ਤੋਂ ਪਹਿਲੇ ਮਹਾਨ ਸੀ ਨਹੀਂ।
ਜੀ, ਜੀ।
ਅਮਰੀਕਾ ਅੱਜ ਵੀ ਮਹਾਨ ਹੈ ਤੇ ਪਿੱਛੇ ਵੀ ਮਹਾਨ ਸੀ।
ਜੀ।
ਤੇ ਹਾਂ, ਜਿੱਦੇ ਕਿਤੇ ਦਾ ਘਾਣ ਹੋਊ ਤੇ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਹੋਣਾ, ਇਹ ਵੀ ਨਾਲ ਹੈ। ਮਨੁੱਖਤਾ ਦਾ ਘਾਣ ਹੋਊ, ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਹੋਣਾ। ਮਨੁੱਖਤਾ ਦੇ ਵਿੱਚ ਦੂਜੇ ਦੇਸ਼ਾਂ ਨੇ ਲੜਾਈ ਪਾਉਣੀ ਹੈ ਤੇ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਹੋਣੀ ਆ। ਇਹਨਾਂ ਨੇ ਹਥਿਆਰ ਵੀ ਤਾਂ ਵੇਚਣੇ ਆ ਨਾ। ਇਸ ਕਰਕੇ ਸ਼ੁਕਰ ਹੈ ਜੇ ਇੰਨੀ ਕੁ ਚੇਤਨਾ ਆਏ ਵੀ ਮੈਨੂੰ ਰੱਬ ਨੇ ਅਮਰੀਕਾ ਮਹਾਨ ਬਣਾਉਣ ਲਈ ਬਚਾ ਲਿਆ, ਹੈਂ, ਸ਼ੁਕਰ ਹੈ ਭਾਈ, ਧੰਨ ਭਾਗ। ਹੁਣ ਤੂੰ ਮਹਾਨ ਬਣਾਈ ਦੇ, ਹੁਣ ਮਹਾਨ ਬਣਾਵੇਂਗਾ ਕਿਵੇਂ, ਇਹ ਵੀ ਦੱਸ ਦੇਣਾ।
ਜੀ। ਦਿਲਜੀਤ ਦੀ ਫਿਲਮ ਦਾ ਜਿਹੜਾ ਵਿਰੋਧ ਹੋ ਰਿਹਾ, ਉਸ ਨੂੰ ਰਿਲੀਜ਼ਿੰਗ ਨੂੰ ਰੋਕਿਆ ਜਾ ਰਿਹਾ ਸਿਰਫ ਇੰਡੀਆ ਦੇ ਵਿੱਚ, ਬਾਕੀ ਦੇਸ਼ਾਂ ਦੇ ਵਿੱਚ ਉਹ ਰਿਲੀਜ਼ ਹੋ ਰਹੀ ਆ।
ਹਾਂ ਜੀ।
ਤੁਸੀਂ ਕਾਰਨ ਕੀ ਮੰਨਦੇ ਹੋ ਕਿ ਜਿਹੜੇ ਉਸ ਸਮੇਂ ਦੇ ਦੌਰ ਨੂੰ ਪੰਜਾਬੀ ਨੌਜਵਾਨਾਂ ਤੱਕ ਪਹੁੰਚਾਉਣਾ ਨਹੀਂ ਚਾਹੁੰਦੇ ਜਾਂ ਕੋਈ ਪਿੱਛੇ ਹੋਰ ਕਾਰਨ ਹੈ?
ਨਹੀਂ, ਕਾਰਨ ਇਹ ਹੈ ਕਿ ਘਾਣ ਤਾਂ ਹੋਇਆ, ਸਾਰੀਆਂ ਪਾਰਟੀਆਂ ਨੂੰ ਪਤਾ, ਸਾਰੇ ਬੰਦਿਆਂ ਨੂੰ ਪਤਾ ਤੇ ਸਾਰੀਆਂ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਵੱਡੀਆਂ ਵੱਡੀਆਂ ਪਾਰਟੀਆਂ 'ਚ ਇਕੱਠੇ ਹੁੰਦੇ ਨੇ ਤੇ ਸ਼ਰਾਬ ਦੀ ਪਿਆਲੀ ਲੈ ਕੇ, ਪੈਗ ਲੈ ਕੇ, ਚੀਅਰਸ ਚੀਅਰਸ ਕਰਕੇ ਇਕੱਠੇ ਪੀਂਦੇ ਨੇ।
ਜੀ। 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 ਜੀ।
ਸਾਰੇ ਕੁਝ ਦੇ ਨਣਦੋਈਏ ਤੇ ਭਣੋਈਏ ਨੇ, ਸਾਢੂ ਤੇ ਸਾਲੇ ਨੇ, ਫੁੱਫੜ ਨੇ, ਮਾਮੇ ਨੇ, ਸਭ ਇੱਕੋ ਹੀ ਨੇ, ਕੋਈ ਇਹਨਾਂ 'ਚ ਫਰਕ ਫੁਰਕ ਨਹੀਂ ਹੈ।
ਜੀ। ਜੀ। ਜੀ।
ਪਾਰਟੀਆਂ ਦੇ ਨਾਂ ਹੀ ਵੱਖਰੇ ਨੇ, ਸਾਰੇ ਇਕੱਠੇ ਨੇ। ਇਹਨਾਂ ਨੂੰ ਪਤਾ ਵੀ ਜੋ ਕਰਨਾ ਅਸੀਂ ਕਰਨਾ।
ਜੀ।
ਇਸ ਕਰਕੇ ਪੰਜਾਬ ਦੇ ਘਾਣ ਨੂੰ ਕਿਸੇ ਵੀ ਪਾਰਟੀ ਦੇ ਮਨ 'ਚ ਕੋਈ ਦੁੱਖ ਨਹੀਂ, ਇਹ ਪੱਕੀ ਗੱਲ ਹੈ।
ਜੀ।
ਹਾਂ, ਕੋਈ ਨਿੱਜੀ ਰੂਪ 'ਚ ਕਿਸੇ ਬੰਦੇ ਨੂੰ ਹੋਵੇ ਤਾਂ ਕਹਿ ਸਕਦੇ ਹਾਂ, ਜਿਵੇਂ ਖਾਲੜੇ ਨੂੰ ਆ ਗਿਆ, ਉਹਨੇ ਕਿਉਂਕਿ ਵਿਦਵਾਨ ਸੀ, ਖੋਜੀ ਸੀ, ਉਹਨੇ ਦੱਸਤਾ ਵੀ ਕਿੰਨੇ ਬੰਦੇ ਮਾਰੇ ਗਏ, ਕਿੰਨੇ ਹਜ਼ਾਰ ਮਾਰੇ ਗਏ, ਮਾਰੇ ਵੀ ਲਾਵਾਰਸ ਕਰਕੇ।
ਜੀ।
ਪੰਜਾਬ 'ਚ ਇੱਕ ਵੀ ਬੰਦਾ ਲਾਵਾਰਸ ਨਹੀਂ, ਯੂਪੀ 'ਚ ਹੋ ਸਕਦਾ, ਬਿਹਾਰ 'ਚ ਹੋ ਸਕਦਾ ਲਾਵਾਰਸ, ਪੰਜਾਬ 'ਚ ਤਾਂ ਲਾਵਾਰਸ ਕੋਈ ਬੰਦਾ ਹੀ ਨਹੀਂ।
ਜੀ।
ਕਮਾਲ ਹੈ, 40-40 ਹਜ਼ਾਰ ਬੰਦਾ ਲਾਵਾਰਸ।
ਜੀ।
ਔਰ ਖਾਰ ਦੀ ਗੱਲ ਹੈ ਵੀ ਉਹਨਾਂ ਲਾਵਾਰਸਾਂ ਨੂੰ ਲਾਵਾਰਸ ਕਹਿਣ ਵਾਲੇ ਬੰਦੇ ਵੀ ਪੰਜਾਬ ਦੇ ਵੱਡੇ ਵੱਡੀਆਂ ਦਾੜ੍ਹੀਆਂ ਵਾਲੇ ਸੀ, ਵੱਡੇ ਵੱਡੇ ਅਫਸਰ ਸੀਗੇ ਕਿ ਨਹੀਂ?
ਜੀ।
ਅਫਸਰ ਸਾਰੇ ਸੀ, ਤੇ ਕਿਵੇਂ ਉਹਨਾਂ ਦੀ ਮਤਲਬ ਧਾਕ ਸੀ।
ਬਿਲਕੁਲ, ਕਹਿੰਦੇ ਨੇ ਕਿ ਉਸ ਸਮੇਂ ਮੁੱਲ ਪੈਂਦਾ ਸੀ ਕਿ ਜਿਹੜਾ 2-3 ਨੌਜਵਾਨਾਂ ਨੂੰ ਮਾਰੇਗਾ ਤੇ ਉਹਨੂੰ ਅਹੁਦਾ ਜਿਹੜਾ ਵੱਡਾ ਮਿਲੂਗਾ, ਰੈਂਕ।
ਉਹਨੂੰ ਆਊਟ ਆਫ ਦੀ ਵੇ ਤਰੱਕੀ ਦਿੱਤੀ ਜਾਂਦੀ, ਵੱਡਾ ਰੈਂਕ, ਵੱਡੇ ਇਨਾਮ, ਆਊਟ ਆਫ ਦੀ ਵੇ ਤਰੱਕੀਆਂ।
ਇਹ ਸੀ ਉਹ ਦਿੱਤੀਆਂ ਜਾਂ ਤਾਂ ਕੋਈ ਕਹਿ ਦੇ ਜੀ ਇਹ ਤਰੱਕੀਆਂ ਨਹੀਂ ਦਿੱਤੀਆਂ।
ਜੀ। ਜੀ।
ਇਹਦੀ ਪੂਰੀ ਪੜਤਾਲ ਕਰਕੇ ਪੂਰੀ ਸਟੇਟਮੈਂਟ ਬਣ ਸਕਦੀ ਵੀ ਕਿਹਨੂੰ ਕਿਹਨੂੰ ਆਊਟ ਆਫ ਦੀ ਵੇ ਤਰੱਕੀ ਦੇ ਕੇ ਕਿਹੜੇ ਥਾਂ ਲਾਇਆ ਵੀ ਉਹ ਕਿੰਨੇ ਬੰਦੇ।
ਜੀ।
ਕਮਾਲ ਦੀ ਗੱਲ ਹੈ ਵੀ ਇੱਥੋਂ ਬੁਰਾ ਹਾਲ ਹੈ ਵੀ ਇੱਕ ਸਧਾਰਨ ਕਿਸੇ ਘਰ ਦਾ ਕੁੰਡਾ ਖੋਲ੍ਹਦੇ ਆ ਤੇ ਇੱਕ ਬਜ਼ੁਰਗ ਜਨਾਨੀ ਕੁੰਡਾ ਖੋਲ੍ਹਣ ਵੇਲੇ ਬਾਹਰ ਖੋਲ੍ਹਦੀ ਹੈ ਤੇ ਉਹਦੇ ਗੋਲੀ ਵੱਜ ਜਾਂਦੀ ਹੈ। ਦਾ ਤੀਜੇ ਦਰਜੇ ਦਾ ਮੁਲਾਜ਼ਮ ਹੁੰਦਾ ਪੁਲਿਸ ਵਰਦੀਧਾਰੀ ਬੰਦਾ, ਇੰਸਪੈਕਟਰ ਲੈਵਲ ਦਾ ਤੀਜੇ ਦਰਜੇ ਦਾ ਮੁਲਾਜ਼ਮ ਤੇ ਥਰਡ ਕਲਾਸ ਕਰੈਕਟਰ, ਜਿਹਦੇ ਮਰਜ਼ੀ ਗੋਲੀ ਮਾਰਦੇ, ਕਮਾਲ ਨਹੀਂ।
ਜੀ। ਜੀ।
ਇਹ ਤਾਂ ਚਲੋ ਹੁਣ ਥੋੜ੍ਹੀਆਂ ਜਿਹੀਆਂ ਚੇਤਨਾ ਆਈ ਹੈ ਅਦਾਲਤਾਂ ਨੂੰ ਤੇ ਉਹ ਇਹਨਾਂ ਦੇ ਬਰਖਲਾਫ ਕੋਈ ਟਿੱਪਣੀਆਂ, ਕੋਈ ਸਟ੍ਰਕਚਰ ਪਾਸ ਕਰਦੇ ਆ।
ਜੀ।
ਕਈ ਵਾਰੀ ਸਟੇਟ ਨੂੰ ਵੀ ਉਹ ਚੰਗਾ ਝੰਮਦੇ ਆ, ਕਈ ਵਾਰੀ ਨਿੱਜੀ ਰੂਪ 'ਚ ਹੁਣ ਵੀ ਆ ਪੰਜ ਛੇ ਬੰਦਿਆਂ ਨੂੰ ਸਰਕਾਰ ਨੇ ਚੰਗਾ, ਆਪਣੇ ਅਦਾਲਤ ਨੇ ਚੰਗਾ ਝਿੜਕਿਆ, ਚੰਗਾ ਉਹਨੂੰ ਸਜ਼ਾ ਦਿੱਤੀ ਹੈ।
ਜੀ। ਜੀ।
ਹੈਂ, ਉਹ ਤੋਂ ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਸੀ ਵੀ ਇਹਨਾਂ ਨੂੰ ਸਜ਼ਾ ਵੀ ਹੁੰਦੀ ਆ।
ਜੀ।
ਇਸ ਕਰਕੇ ਇਹਨਾਂ ਨੇ ਉਹ ਘਾਣ ਕੀਤਾ, ਬੜਾ ਮਾੜਾ ਕੀਤਾ। ਬਾਕੀ ਸਿਰੇ ਉਹ ਸੱਚ ਨੂੰ ਕਿਸੇ ਦੇ ਨੇ ਨਹੀਂ ਪਚਾਉਣਾ, ਨਾ ਦਾੜ੍ਹੀ ਵਾਲੇ ਦੇ ਨਾ ਸਾੜੀ ਵਾਲੇ ਦੇ ਸੱਚ ਨਹੀਂ ਪਚਣਾ।
ਜੀ। ਜੀ।
ਜਿਹੜਾ ਸਟੇਟ ਦੇ ਨਾਲ ਹੈ ਦੂਜੇ ਨੂੰ ਪਚ ਜੂ, ਜਿਹੜਾ ਰਾਜ ਸੱਤਾ ਨਾਲ ਹੈ ਨਾ ਉਹਦੇ ਸੱਚ ਨਹੀਂ ਪਚਣਾ।
ਜੀ। ਜੀ।
ਇਹ ਮੇਰੀ ਬਾਕਾਇਦਾ ਤੁਹਾਡੇ ਚੈਨਲ ਦੇ ਵਿੱਚ ਮੇਰੀ ਖੁੱਲ੍ਹ ਕੇ ਗੱਲ ਮੈਂ ਕਹਿ ਰਿਹਾ, ਜਿਹੜਾ ਰਾਜ ਸੱਤਾ ਨਾਲ ਹੈ, ਮੈਂ ਇਹ ਸੁਧਾਰਕ ਨੇ ਵੀ ਸਿਰ ਤੇ ਪਗੜੀ, ਖੁੱਲ੍ਹੀ ਦਾੜ੍ਹੀ, ਧੋਤੀ ਟੋਪੀ ਭਾਰੀ ਸਾੜੀ, ਐਚਕਨ ਰੇ ਪਜਾਮਾ ਪਾ ਲਿਆ ਕੋਟ ਪਤਲੂਨ, ਇਹ ਨੋਚਣ ਗੱਦੀ ਤੇ ਸੋਚਣ ਗੱਦੀ, ਪੀਣ ਲੋਕਾਂ ਦਾ ਖੂਨ। ਇਹ ਜਿਹੜੀ ਸ਼੍ਰੇਣੀ ਜਮਾਤ ਹੈ ਨਾ, ਸ਼੍ਰੇਣੀ ਰਾਜ ਕਰਦਾ ਸ਼੍ਰੇਣੀ, ਇਹ ਕਿਤੇ ਵੀ ਆ ਜੇ ਇਹ ਸੱਚ ਨੂੰ ਬਰਦਾਸ਼ਤ ਨਹੀਂ ਕਰ ਸਕਦੀ, ਕਿਉਂਕਿ ਸੱਚ ਨਾਲ ਤਾਂ ਇਹਨਾਂ ਦਾ ਜਮਾਂਦਰੂ ਵੈਰ ਹੈ।
ਰਾਜਕਰਤਾ ਸ਼੍ਰੇਣੀ। ਜੀ।
ਸੱਚ ਮਨੁੱਖਤਾ ਦੇ ਵਾਸਤੇ ਹੈ, ਭਾਈਚਾਰੇ ਵਾਸਤੇ ਹੈ, ਵਿਕਾਸ ਵਾਸਤੇ ਹੈ, ਸ਼ਾਂਤੀ ਵਾਸਤੇ ਹੈ।
ਬਿਲਕੁਲ। ਪਰ ਬਾਪੂ ਜੀ, ਲੋਕਾਂ ਨੂੰ ਵੀ ਸਿਆਣੇ ਹੋਣਾ ਪੈਣਾ। ਜਿਵੇਂ ਲੋਕ ਬੜੇ ਕਹਿ ਸਕਦੇ ਆ ਕਿ ਜੇਕਰ ਕੋਈ ਚੰਗਾ ਕੰਮ ਕਰਦਾ ਉਹਨੂੰ ਇੱਕਦਮ ਉੱਪਰ ਲੈ ਜਾਂਦੇ ਨੇ। ਜਿਵੇਂ ਦਿਲਜੀਤ ਦੀ ਗੱਲ ਆਪਾਂ ਕਰਦੇ ਆ, ਜੇ ਦਿਲਜੀਤ ਕਿਸਾਨਾਂ ਦੇ ਹੱਕ 'ਚ ਬੋਲਦਾ, ਕੰਗਣਾ ਦੇ ਵਿਰੁੱਧ ਬੋਲਦਾ, ਤਾਂ ਉਹਨੂੰ ਪੰਜਾਬ ਦਾ ਸਪੁੱਤਰ ਕਹਿੰਦੇ ਨੇ, ਪੰਜਾਬ ਦਾ ਹਿਤੈਸ਼ੀ ਕਹਿੰਦੇ ਨੇ। ਪਰ ਜੇ ਉਹ ਨਰਿੰਦਰ ਮੋਦੀ ਨਾਲ ਜਾ ਕੇ ਮੁਲਾਕਾਤ ਕਰਦਾ ਤੇ ਉਹਨੂੰ ਖਾਲਿਸਤਾਨੀ ਦਾ ਟੈਗ ਦਿੱਤਾ ਜਾਂਦਾ। ਇਹ ਵੀ ਲੋਕਾਂ ਦੀ ਸਮਝ ਜਿਹੜੀ ਹੈ ਬਦਲਣੀ ਪੈਣੀ ਹੈ।
ਨਹੀਂ ਨਹੀਂ, ਲੋਕਾਂ ਨੇ ਨਹੀਂ ਕਿਹਾ। ਖਾਲਸਾ ਨੇ ਟੈਗ ਕਿਹਨੇ ਦਿੱਤਾ ਇਹ ਵੀ ਨਾਲ ਹੈ, ਲੋਕਾਂ ਨੇ ਨਹੀਂ ਦਿੱਤਾ, ਕਿਹੜੇ ਵਰਗ ਨੇ ਦਿੱਤਾ, ਗੱਲ ਇਹ ਹੈ।
ਜੀ। ਜੀ।
ਕਈ ਵਾਰੀ ਆਪਾਂ ਨਾ ਲੋਕਾਂ ਦੇ ਨਾਲ ਜੋੜ ਬਹਿੰਦੇ ਹਾਂ, ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਉਹਦੀ ਮੋਦੀ ਨਾਲ ਮੁਲਾਕਾਤ ਹੋਣੀ ਆ।
ਜੀ। ਜੀ।
ਉਹ ਤਾਂ ਟੈਲੀਵਿਜ਼ਨ ਤੇ ਆ ਗਈ, ਦੇਖ ਲਈ, ਕੋਈ ਗੱਲਾਂ ਬਾਤਾਂ ਵੀ ਖਾਸ ਨਹੀਂ ਹੋਈਆਂ।
ਜੀ।
ਠੀਕ ਹੈ ਨਾ? ਜਿਹੜੇ ਕਹਿ ਦਈਏ ਵੀ ਉਹ ਖਾਲਿਸਤਾਨੀ ਹੈ, ਸ਼ਬਦ ਕਿਹਨੇ ਘੜਿਆ? ਘੱਟੋ ਘੱਟ ਸਿੱਖਾਂ ਨੇ ਖਾਲਿਸਤਾਨ ਨਹੀਂ ਮੰਗਿਆ।
ਜੀ।
ਮੈਂ ਸੱਚ ਇੱਕ ਹੋਰ ਤੁਹਾਨੂੰ ਗੱਲ ਦੱਸ ਦਿਆਂ, ਸਿੱਖਾਂ ਨੇ ਕਦੇ ਖਾਲਿਸਤਾਨ ਨਹੀਂ ਮੰਗਿਆ ਸੀ।
ਬਿਲਕੁਲ ਬਿਲਕੁਲ, ਅੱਜ ਇਸ ਗੱਲ ਤੇ ਵੀ ਆਪਾਂ ਚਰਚਾ ਕਰਾਂਗੇ ਕਿ ਖਾਲਿਸਤਾਨੀ ਇਹ ਸ਼ਬਦ ਕਿਉਂ ਸਿੱਖਾਂ ਨਾਲ ਜੋੜਿਆ ਜਾਂਦਾ।
ਅਗਲੀ ਗੱਲ, ਹਾਂ, ਜੋੜਿਆ ਜਾਂਦਾ ਨਾ। ਅਗਰ ਦੋ ਸਿੱਖਾਂ ਨੇ ਦੇਸ਼ ਦੇ ਟੁਕੜੇ ਵਾਸਤੇ ਕਦੇ ਮੰਗ ਨਹੀਂ ਕੀਤੀ।
ਜੀ।
ਆਹ ਵੀ ਵੇਖੋ, ਸਿੱਖਾਂ ਨੇ ਕਦੇ ਦੇਸ਼ ਨੂੰ ਦੋ ਟੁਕੜਿਆਂ 'ਚ ਵੰਡਣ ਦੀ ਮੰਗ ਨਹੀਂ ਕੀਤੀ ਸੀ।
ਜੀ।
ਹੁਣ ਕਿਹੜਿਆਂ ਕਿਹੜਿਆਂ ਨੇ ਮੰਗ ਕੀਤੀ ਸੀ ਸਾਰਿਆਂ ਨੂੰ ਪਤਾ ਹੈ।
ਜੀ।
ਤੇ ਉਹ ਪ੍ਰਧਾਨ ਮੰਤਰੀ ਬਣੇ, ਰਾਸ਼ਟਰਪਤੀ ਬਣੇ, ਪਤਾ ਨਹੀਂ ਕਿਹੜੇ ਕਿਹੜੇ ਪਤੀ ਬਣ ਗਏ ਉਹ। ਪਤੀਆਂ ਤੋਂ ਲੈ ਕੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਲੱਖਪਤੀ, ਕਰੋੜਪਤੀ ਤੇ ਕੱਲੇਪਤੀ ਵੀ ਸੀਗੇ ਉਹ, ਸਾਰਾ ਕੁਝ ਉਹਨਾਂ ਦੇ ਕੋਲੇ ਸੀ। ਉਹਨਾਂ ਨੂੰ ਛਕਾਉਣ ਦੇ ਲਈ ਕੀ ਹੈ, ਕਿਉਂਕਿ ਇਹ ਬੰਦੇ ਰਾਸ਼ਟਰੀ ਹਿੱਤ ਵਿੱਚ ਭੁਗਤੇ। ਜੇ ਸਿੱਖ ਦੀ ਇਕੱਲੇ ਦੀ ਗੱਲ ਕਰਨੀ ਹੈ, ਇਹ ਰਾਸ਼ਟਰੀ ਹਿੱਤ ਵਿੱਚ ਭੁਗਤੇ, ਤੇ ਜਿਨ੍ਹਾਂ ਨੇ ਮੁਲਕ ਦੇ ਟੁਕੜੇ ਕਰਾਏ ਉਹਨਾਂ ਨੂੰ ਫਿਰ ਕਿਵੇਂ ਇਹ ਜਰਿਆ ਜਾਊਗਾ? ਉਹ ਫਿਰ ਇਹਨਾਂ ਤੇ ਕੋਈ ਨਾ ਕੋਈ ਤਾਂ ਟੈਗ ਲਾਉਣਗੇ ਨਾ। ਇਹਨਾਂ ਤੇ ਫਿਰ ਟੈਗ ਫਿਰਕਾ ਪ੍ਰਸਤੀ ਦਾ ਲਾਉਣਾ। ਜਦੋਂ ਆਪ ਇਹਨਾਂ ਨੇ ਫਿਰਕਾ ਪ੍ਰਸਤੀ ਦੇ ਆਧਾਰ ਤੇ ਦੇਸ਼ ਦੇ ਟੁਕੜੇ ਕਰਵਾਏ, ਉਹਨੂੰ ਪੁੱਛੋ ਵੀ ਕਿਹਨੇ ਕਰਵਾਏ ਆ, ਕਿਉਂਕਿ ਲੋਕ ਉਹਨਾਂ ਨੂੰ ਸਵਾਲ ਨਹੀਂ ਨਾ ਕਰਦੇ, ਉਹਨਾਂ ਦੇ ਬਜ਼ੁਰਗਾਂ ਨੂੰ ਸਵਾਲ ਕਰਨ। ਪਾਕਿਸਤਾਨ 'ਚ ਵੀ ਇਹ ਸਵਾਲ ਉੱਠੇ, ਹਿੰਦੁਸਤਾਨ 'ਚ ਵੀ ਸਵਾਲ ਉੱਠੇ। ਪਾਕਿਸਤਾਨ 'ਚ ਚਲੋ ਹੁਣ ਥੋੜ੍ਹਾ ਥੋੜ੍ਹਾ ਉੱਠਣ ਲੱਗ ਗਿਆ। ਹਾਂ, ਦੇਖੋ ਕਿ ਉੱਥੋਂ ਦੀ ਜਿਹੜੀ ਚੇਤਨ ਸ਼੍ਰੇਣੀ ਹੈ ਨਾ ਪੰਜਾਬੀਅਤ ਨੂੰ ਜਾਣਨ ਵਾਲੀ, ਉਹ ਕਹਿੰਦੀ ਵੀ ਇਹ ਤਾਂ ਬਹੁਤ ਮਾੜਾ ਕੰਮ ਹੋ ਗਿਆ। ਪੰਜਾਬੀਅਤ ਨੂੰ ਜਾਣਨ ਵਾਲੀ ਉੱਥੇ ਚੇਤਨਾ ਜਿਹੜੀ ਹੁਣ ਪੈਦਾ ਹੋ ਰਹੀ ਹੈ, ਉਹਦੇ ਸਾਡੀ ਲੜਾਈ ਕਿਸੇ ਨਾਲ ਵੀ ਜਸਟੀਫਾਈ ਕੀਤੀ ਜਾ ਸਕਦੀ ਹੈ, ਇੰਗਲੈਂਡ ਨਾਲ, ਅਮਰੀਕਾ ਨਾਲ, ਜਰਮਨ ਨਾਲ, ਸਪੇਨ ਨਾਲ। ਸਾਡੀ ਲੜਾਈ ਭਾਰਤ ਨਾਲ ਜਸਟੀਫਾਈ ਨਹੀਂ ਹੋ ਸਕਦੀ। ਉਹ ਤਾਂ ਭਾਰਤ ਨੂੰ ਹਿੰਦੁਸਤਾਨ ਹੀ ਕਹਿੰਦੇ ਆ। ਸਾਡੀ ਲੜਾਈ ਹਿੰਦੁਸਤਾਨ ਨਾਲ ਜਸਟੀਫਾਈ ਹੋ ਨਹੀਂ ਸਕਦੀ। ਸਾਡਾ ਕਲੇਸ਼ ਕੀ ਉਹਨਾਂ ਨਾਲ? ਹਰ ਬੰਦੇ ਦਾ 7ਵੀਂ 8ਵੀਂ ਪੀੜ੍ਹੀ ਜਾ ਕੇ ਇੱਕੋ ਨਾਂ, ਇੱਕੋ ਥਾਂ, ਭਾਸ਼ਾ ਤਾਂ ਹੈ ਹੀ ਉਹਨਾਂ ਦੀ, ਗਾਲਾਂ ਸਾਂਝੀਆਂ, ਨਾਲਾਂ ਸਾਂਝੀਆਂ, ਗਾਲਾਂ ਘਿਓ ਦੀਆਂ ਨਾਲਾਂ, ਠੀਕ ਨਹੀਂ? ਫਿਰ ਉਹਨਾਂ ਦਾ ਵਿਰੋਧ ਤੇ ਵੱਟਾਂ ਪਾਤੀਆਂ। ਇਹ ਤਾਂ ਸੋਚਣਾ ਪਊਗਾ ਨਾ।
ਇਹ ਕਹਿ ਸਕਦੇ ਹਾਂ ਕਿ ਇੱਕ ਸ਼੍ਰੇਣੀ ਅਜਿਹੀ ਆ, ਚਾਹੇ ਉਹ ਸੋਸ਼ਲ ਮੀਡੀਆ ਪਲੇਟਫਾਰਮ ਦੀ ਗੱਲ ਹੋਵੇ, ਜਿਹੜੀ ਨੈਰੇਟਿਵ ਸਿਰਜਦੀ ਆ ਸਿੱਖਾਂ ਦੇ ਖਿਲਾਫ, ਸਿੱਖਾਂ ਨੂੰ ਬਦਨਾਮ ਕਰਨ ਦੇ ਲਈ।
ਬਾਕਾਇਦਾ ਸੋਸ਼ਲ ਮੀਡੀਆ ਤਾਂ ਉਹਨਾਂ ਦਾ ਇੱਕ ਸਾਧਨ ਹੈ ਠੀਕ ਹੈ ਨਾ? ਉਹਦੇ ਮਗਰ ਸ਼ਰਾਰਤ ਕੌਣ ਹੈ, ਸੰਸਥਾ ਕਿਹਦੀ ਹੈ, ਉਹ ਨਰੇਸ਼ਨ ਬਕਾਇਦਾ ਸਿਰਜਦੀ ਰਹਿੰਦੀ ਹੈ। ਦੇਖੋ ਨਾ, ਉਹ ਅਸਾਮ ਨੇ ਵੀ ਇਹ ਸਿਰਜ ਰੱਖੀ ਹੈ ਨਾ। ਉਹ ਵਿਚਾਰੇ ਗਰੀਬੜੇ ਜਿਨ੍ਹਾਂ ਦੇ ਪਿੰਡੇ ਤੇ ਪੂਰੇ ਕੱਪੜੇ ਨਹੀਂ ਹਨ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਜੰਗਲਾਂ 'ਚ ਰਹਿੰਦੇ ਆ, ਜੰਗਲਾਂ 'ਚ ਜਿਹੜੀ ਚੀਜ਼ ਮਿਲ ਗਈ ਖਾ ਲਈ। ਉੱਥੇ ਨਰੇਸ਼ਨ ਸਿਰਜ ਦੇਣਗੇ ਵੀ ਇਹ ਤਾਂ ਜੀ ਚੀਨ 'ਚ ਜਾਣਾ ਚਾਹੁੰਦੇ ਆ, ਨਾਲੇ ਜੇ ਚੀਨ ਆਪਣੇ ਤੇ ਆ ਜਾਏ, ਆਪਣੇ ਨਾਲ ਰਾਖੀ ਕਰ ਲੈਣਗੇ। ਇਤਿਹਾਸ ਗਵਾਹ ਹੈ। ਜੇ ਉਹ ਆ ਜਾਏ। ਪਹਿਲਾਂ ਆਇਆ ਸੀ, ਆਪਾਂ ਰਾਖੀ ਕਰ ਲਈ। ਹੁਣ ਇਹ ਵੀ ਜਿਹੜਾ ਉਹ ਥੋੜ੍ਹਾ ਜਿਹਾ ਉਹਨੇ ਥਾਂ ਲੱਭਿਆ ਆਪਣਾ, ਉਹਦੇ ਛੁਡਾ ਲਿਆ, ਕਦੇ ਨਹੀਂ ਬੋਲਣਗੇ ਇਹ। ਇਸ ਕਰਕੇ ਨਰੇਸ਼ਨ ਜਾਣ ਕੇ ਸਿਰਜਦੇ ਆ ਵੀ ਤਾਂ ਕਿ ਸਾਡੀਆਂ ਗੱਦੀਆਂ ਕਾਇਮ ਰਹਿਣ ਲੁੱਟ ਖਸੁੱਟ ਦੀਆਂ, ਲੋਕ ਮਰਦੇ ਤਾਂ ਮਰੀ ਜਾਣ। ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਪਾਪ ਨਹੀਂ ਲੱਗਦਾ, ਯਾਦ ਰੱਖੋ। ਇਹਨਾਂ ਨੂੰ ਮਨੁੱਖਤਾ ਦੇ ਮਾਰੇ ਜਾਣ ਨਾਲ, ਮਨੁੱਖ ਜਾਤੀ ਦੇ ਮਾਰੇ ਜਾਣ ਨਾਲ, ਜ਼ੁਲਮ ਸਹਿਣ ਦੇ ਨਾਲ ਇਹਨਾਂ ਨੂੰ ਪਾਪ ਨਹੀਂ ਲੱਗਦਾ। ਇਹ ਸਿੱਧੇ ਸੁਰਗ ਨੂੰ ਜਾਂਦੇ ਆ।
ਪੰਜਾਬ ਦੇ ਲੋਕ ਸੈਂਸਿਟਿਵ ਨੇ ਜਾਂ ਸੈਂਟੀਮੈਂਟਲ ਨੇ, ਜਿਹੜੀ ਪੰਜਾਬ ਦੀ ਕਮੀ ਨੂੰ ਉਜਾਗਰ ਕਰਦੇ ਨੇ?
ਦੇਖੋ, ਇਹ ਗੱਲ ਹੈ ਬੇਟਾ, ਬਹੁਤ ਵਧੀਆ ਸਵਾਲ ਹੈ। ਪੰਜਾਬ ਦੇ ਲੋਕ ਸੈਂਟੀਮੈਂਟਲ ਨੇ ਵਿਚਾਰੇ। ਜੇ ਇਮੋਸ਼ਨਲ ਹੋਣ ਨਾ, ਇਮੋਸ਼ਨ ਹੁੰਦੀ ਹੈ ਵੀ ਉਹ ਜਜ਼ਬੇ ਜਿਹਨੇ ਮਨੁੱਖਤਾ ਹੈਗੀ, ਪਰ ਨਾਲ ਜਜ਼ਬੇ ਦੇ ਨਾਲ ਮਨੁੱਖਤਾ ਹੀ, ਜਜ਼ਬੇ ਦੇ ਨਾਲ ਲੌਜਿਕ ਹੁੰਦਾ ਹੈ। ਆਰਥਿਕਤਾ ਦਾ ਲੌਜਿਕ, ਧਰਮ ਦਾ ਲੌਜਿਕ, ਸਮਾਜ ਦਾ ਲੌਜਿਕ, ਆਪਣੇ ਰਾਜਨੀਤੀ ਦਾ ਲੌਜਿਕ, ਇਹ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਫਿਰ ਇੱਕ ਰਾਸ਼ਟਰੀ ਲੌਜਿਕ ਬਣ ਜਾਂਦਾ ਹੈ। ਠੀਕ ਹੈ ਨਾ? ਹੁਣ ਜੇ ਤੁਹਾਡੇ ਮਨ ਦੇ ਵਿੱਚ ਜਜ਼ਬਾ ਆ ਜੇ ਵੀ ਮੈਂ ਪੰਜਾਬੀ ਹਾਂ, ਇਹ ਸੈਂਟੀਮੈਂਟਲ ਨਹੀਂ ਹੈ, ਇਹ ਇਮੋਸ਼ਨਲ ਜਜ਼ਬਾਤ ਹੈ।
ਜੀ। ਜੀ।
ਜੇ ਸੈਂਟੀਮੈਂਟਲ ਬਣ ਗਏ ਵੀ ਸਿੱਖੀ ਨੂੰ ਖਤਰਾ ਜੀ, ਹਿੰਦੂ ਨੂੰ ਖਤਰਾ ਜੀ, ਮੁਸਲਮਾਨ ਨੂੰ ਖਤਰਾ, ਫਿਰ ਤੇ ਤਾਂ ਸਾਰੇ ਹਿਣਕਦੇ ਨੇ, ਇਹਨਾਂ ਨੂੰ ਖਤਰਾ ਕਿਹੜੇ 'ਚ ਪਤਾ ਤਾਂ ਲੱਗੇ। ਜਿਹੜੇ ਧਰਮ ਬਾਰੇ ਜਿੰਨੇ ਖਤਰੇ ਦੇ ਸਵਾਲ ਪੈਦਾ ਕੀਤੇ ਜਾਂਦੇ ਆ, ਉਸ ਧਰਮ ਦੇ ਵੱਡੇ ਵੱਡੇ ਵਪਾਰੀ, ਅਧਿਕਾਰੀ ਤੇ ਪੁਜਾਰੀ ਤੇ ਦਰਬਾਰੀ ਸਭ ਤੋਂ ਅਮੀਰ ਹੁੰਦੇ ਆ, ਹੁੰਦੇ ਆ ਕਿ ਨਹੀਂ?
ਜੀ।
ਉਹਨੂੰ ਤਾਂ ਕਦੇ ਕੋਈ ਖਤਰਾ ਨਹੀਂ ਹੋਇਆ। ਇਕੱਠੇ ਵਿਆਹ ਕਰਾਉਂਦੇ ਉਤਲੀ ਸ਼੍ਰੇਣੀ ਨਾਲ।
ਜੀ।
ਅੱਜ ਸਿੱਖ ਇਸਲਾਮ ਦੇ ਕਿਸੇ ਲੜਕੀ ਨਾਲ ਵਿਆਹ ਕਰਾ ਲਵੇ, ਉਹਨੂੰ ਕੁਛ ਉਹਦਾ ਵਿਗੜਦਾ? ਇਸਲਾਮ ਵਾਲਾ ਸਿੱਖੀ ਨਾਲ ਵਿਆਹ ਕਰਾ ਲੈਂਦਾ, ਹਿੰਦੂ ਇਸਲਾਮ ਨਾਲ, ਇਸਲਾਮ ਵਾਲਾ ਹਿੰਦੂ ਨਾਲ, ਸਾਰੇ ਕਰਾਉਂਦੇ ਵਿਆਹ ਇਹ ਸਾਰੇ, ਇੱਕ ਜਿਹੇ ਨਣਦੋਈਏ ਭਣੋਈਏ ਨੇ ਇਹ।
ਜੀ।
ਪਰ ਖਤਰਾ ਲੋਕਾਂ ਵਾਸਤੇ ਪੈਦਾ ਕਰਦੇ ਸੈਂਟੀਮੈਂਟ। ਪੰਜਾਬ ਦੇ ਲੋਕ ਵਿਚਾਰੇ ਬੁੱਧੀਜੀਵੀ ਤੌਰ ਤੇ ਮਾਰ ਖਾ ਕੇ ਸੈਂਟੀਮੈਂਟਲ ਹੋ ਜਾਂਦੇ ਆ। ਜਿੱਦੇ ਇਹ ਰਾਜਨੀਤਿਕ ਤੌਰ ਤੇ ਵੱਡੀ ਚੇਤਨਾ ਆ ਗਈ, ਫਿਰ ਸੈਂਟੀਮੈਂਟੈਲਿਟੀ ਹੈ ਜਿਹੜੀ, ਉਹ ਭਾਵਕਤਾ, ਉਹ ਪਰੇ ਹੋ ਜੂਗੀ। ਫਿਰ ਜਿਹੜੀ ਇਮੋਸ਼ਨੈਲਿਟੀ ਹੈ, ਜਜ਼ਬਾਤ, ਜਿਹੜਾ ਮਨੁੱਖੀ ਜਜ਼ਬਾਤ ਹੈ, ਜਿਹਦੇ ਤਰਕ ਨਾਲ ਹੋਊਗਾ, ਤਰਕ ਦਾ ਸਹਾਰਾ ਬਰਾਬਰ ਹੋਊਗਾ, ਫਿਰ ਇਹ ਤਰੱਕੀ ਵੀ ਕਰਨਗੇ ਤੇ ਇਹਨਾਂ ਦਾ ਬੜਾਂਗਾ ਵੀ ਦੇਸ਼ ਦੀਆਂ ਰਾਜ ਕਰਦਾ ਸ਼੍ਰੇਣੀਆਂ ਫਿਰ ਨਹੀਂ ਕਰਨਗੇ।
ਜੀ। ਤੁਹਾਡੇ ਮੁਤਾਬਕ ਜਿਵੇਂ ਪੂਰੀ ਦੁਨੀਆ ਦੇ ਵਿੱਚ ਦਿਲਜੀਤ ਦੀ ਫਿਲਮ ਰਿਲੀਜ਼ ਹੋ ਰਹੀ ਹੈ ਪੰਜਾਬ ਔਰ ਇੰਡੀਆ ਦੇ ਵਿੱਚ ਉਸ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਕਾਰਨ ਮੁੱਖ ਤੌਰ ਤੇ ਕੀ ਮੰਨਦੇ ਹੋ?
ਜੀ, ਸਾਰੀਆਂ ਪਾਰਟੀਆਂ ਨੰਗੀਆਂ ਹੁੰਦੀਆਂ।
ਜੀ।
ਜੋ ਕੁਝ ਵਾਪਰਿਆ ਪੰਜਾਬ ਤੇ, ਸਾਰੀਆਂ ਪਾਰਟੀਆਂ ਨੰਗੀਆਂ ਹੁੰਦੀਆਂ।
ਜੀ।
ਭਾਵੇਂ ਉਸ ਵਾਲੇ ਕੋਈ ਚੁੱਪ ਸੀ, ਭਾਵੇਂ ਸ਼ਹਿ ਸੀ ਤੇ ਭਾਵੇਂ ਸਿੱਧੀ ਐਕਟਿਵ ਸੀ।
ਜੀ।
ਤਿੰਨ ਚੀਜ਼ਾਂ ਹੁੰਦੀਆਂ ਨੇ। ਕਿਸੇ ਚੀਜ਼ ਤੇ ਚੁੱਪ ਕਰ ਜਾਓ, ਉਹ ਵੀ ਸ਼ਹਿ ਹੈ। ਇੱਕ ਅੰਦਰ ਖਾਤੇ ਉਂਗਲ ਲਾਓ, ਉਹ ਵੀ ਸ਼ਹਿ ਹੈ। ਇੱਕ ਸਿੱਧੇ ਆ ਜਾਓ ਵੀ ਮੈਂ ਤਾਂ ਵੱਢਣਾ ਹੀ ਵੱਢਣਾ, ਉਹ ਵੀ ਸੀ।
ਜੀ।
ਇਸ ਕਰਕੇ ਸਾਰੀਆਂ ਚੀਜ਼ਾਂ, ਉਹ ਗੱਲਾਂ ਨੰਗੀਆਂ ਹੁੰਦੀਆਂ। ਇਸ ਕਰਕੇ ਉਹ ਕਹਿੰਦੇ ਇਹ ਗੱਲ ਨਾ ਕਰੋ ਜੀ, ਜਿਹੜਾ ਪੰਜਾਬ ਦਾ ਬੰਦਾ ਮਰ ਗਿਆ ਉਹਦੇ ਬਾਰੇ ਕੁਛ ਨਾ ਕਹੋ ਜੀ, ਮਿੱਟੀ ਪਾ ਦਿਓ।
ਜੀ।
ਕਮਾਲ ਹੈ, ਬੰਦੇ ਤੇ ਮਿੱਟੀ ਪਾ ਦਿਓ ਤੇ ਸਿਆਸਤਦਾਨਾਂ ਤੇ ਮਿੱਟੀ ਕਿਉਂ ਨਾ ਪਾ ਦਿੱਤੀ ਜਾਵੇ?
ਜੀ।
ਸਿੱਧੀ ਗੱਲ ਹੈ, ਜਿਹੜੇ ਬੰਦੇ ਇਹਨਾਂ ਨੇ ਬੰਦੇ ਨੂੰ ਮਰਵਾਉਂਦੇ ਆ, ਮਿੱਟੀ ਤਾਂ ਉਹਨਾਂ ਤੇ ਪੈਣੀ ਚਾਹੀਦੀ ਹੈ।
ਜੀ।
ਠੀਕ ਹੈ, ਪੰਜਾਬ ਦੇ ਲੋਕ ਜਾਗਣਗੇ, ਪਰ ਜਿਹੜੀ ਉਹ ਚਾਹੁੰਦੇ ਆ ਸੈਂਟੀਮੈਂਟਲ ਹੋ ਕੇ ਕੋਈ ਕਦਮ ਚੁੱਕਣ, ਉਹ ਤੋਂ ਜ਼ਰੂਰ ਬਚਣਾ ਪਊਗਾ। ਵੇਖੋ,
ਸੈਂਸਰ ਬੋਰਡ ਦੇ ਰੋਲ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਫਿਲਮ ਐਮਰਜੈਂਸੀ ਦੇ ਵਿੱਚ ਵੀ ਕਈ ਇਤਰਾਜ਼ਯੋਗ ਸੀਨ ਜਿਨ੍ਹਾਂ ਤੇ ਸਿੱਖ ਜਥੇਬੰਦੀਆਂ ਨੇ ਇਤਰਾਜ਼ ਕੀਤਾ, ਕੰਗਨਾ ਰਣੌਤ ਦੀ ਫਿਲਮ, ਉਹਦੇ ਸੀਨ ਕੱਟ ਕਰ ਦਿੱਤੇ ਸੈਂਸਰ ਬੋਰਡ ਨੇ, ਫਿਰ ਉਹਦੀ ਰਿਲੀਜ਼ਿੰਗ ਕੀਤੀ। ਦਿਲਜੀਤ ਦੇ ਮਾਮਲੇ ਦੇ ਵਿੱਚ ਵੀ ਸੈਂਸਰ ਬੋਰਡ ਇਹ ਕਹਿ ਰਹੀ ਹੈ ਕਿ 120 ਕੱਟ ਲਗਾਉਣੇ ਨੇ, ਉਹ ਤੋਂ ਬਾਅਦ ਫਿਲਮ ਰਿਲੀਜ਼ ਹੋਏਗੀ। ਤੁਸੀਂ ਸੈਂਸਰ ਬੋਰਡ ਦੇ ਰੋਲ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸੈਂਸਰ ਬੋਰਡ ਦਾ ਰੋਲ ਹਮੇਸ਼ਾ ਹਾਂ ਪੱਖੀ ਨਹੀਂ ਹੁੰਦਾ, ਸਰਕਾਰ ਪੱਖੀ ਹੁੰਦਾ।
ਜੀ ਜੀ
ਸੈਂਸਰ ਬੋਰਡ ਕਿਹੜਾ ਆਪਣੇ ਆਪ ਦੇ ਵਿੱਚ ਕੋਈ ਆਜ਼ਾਦ ਹਸਤੀ ਹੈ?
ਜੀ।
ਉਹਦੇ 'ਚ ਤਾਂ ਦੋ ਬੰਦੇ ਹੀ ਨੇ ਨਾ।
ਜੀ
ਸੈਂਸਰ ਬੋਰਡ ਦੇ ਚਾਰ ਪੰਜ ਬੰਦੇ ਹੁੰਦੇ ਆ, ਜਿਹਨੂੰ ਮਰਜ਼ੀ ਉੱਥੋਂ ਕੱਢ ਦੇਣ, ਜਿਹਨੂੰ ਮਰਜ਼ੀ ਨੂੰ ਬਾਹਰ ਕੱਢ ਦੇਣ, ਜਿਹਨੂੰ ਮਰਜ਼ੀ ਨਵਾਂ ਲਾ ਦੇਣ।
ਜੀ ਜੀ
ਜਿਹੜਾ ਸਰਕਾਰ ਦਾ ਜ਼ਿਆਦਾ ਵਫਾਦਾਰ ਹੋਊਗਾ ਸਰਕਾਰ ਦੀਆਂ ਗਲਤ ਨੀਤੀਆਂ ਦਾ, ਉਹਦੇ ਵਿੱਚ ਬੰਦੇ ਨੂੰ ਵੱਡਾ ਕਰਕੇ ਲਾ ਦੇਣਗੇ ਵੀ ਤੈਨੂੰ ਚੇਅਰਮੈਨ ਬਣਾਤਾ, ਤੈਨੂੰ ਸੈਕਟਰੀ ਬਣਾਤਾ, ਲਾ ਦਿੰਦੇ।
ਜੀ
ਸੈਂਸਰ ਬੋਰਡ ਕਿਹੜਾ ਰੱਬ ਦਾ ਰੂਹਾਨੀ ਰੂਪ ਹੈ ਕੋਈ? ਇਹ ਵੀ ਉਹਨਾਂ ਦੀਆਂ ਤਨਖਾਹਾਂ 'ਤੇ ਪਲਣ ਵਾਲੇ ਲੋਕ ਨੇ, ਪਰ ਬੌਧਿਕ ਚੇਤਨਾ ਦੀ ਇਹਨਾਂ ਦੀ ਘਾਟ ਹੈ। ਪਰ ਫਿਰਕੂ ਪ੍ਰਸਤੀ ਜਿਹੜੀ ਚੇਤਨਾ, ਉੱਥੇ ਪੂਰੀ ਤਰ੍ਹਾਂ ਖੜ੍ਹੇ ਨੇ ਇਹ, ਕਿਉਂਕਿ ਇਹਨਾਂ ਨੇ ਉਹ ਹਰ ਚੀਜ਼ ਦਾ ਇਹਨਾਂ ਨੂੰ ਪਤਾ ਵੀ ਅਸੀਂ ਆਹ ਚੀਜ਼ ਦੀ ਰਾਖੀ ਕਰਨੀ ਹੈ।
ਜੀ,
ਜਿੱਥੇ ਸਰਕਾਰ 'ਤੇ ਦੋਸ਼ ਲੱਗਦਾ ਉੱਥੇ ਕਹਿੰਦੇ ਇਹ ਨਹੀਂ ਆਪਾਂ ਦਿਖਾਉਣਾ ਜੀ, ਕਿਉਂਕਿ ਸਾਡੀ ਤਾਂ ਸਰਕਾਰ ਧੁਰ ਦਰਗਾਹੋਂ ਸੱਚੀ ਸੁੱਚੀ ਹੈ। ਹਰ ਸਰਕਾਰ ਕਹਿੰਦੀ ਹੈ ਵੀ ਅੱਜ ਤਾਂ ਜਿਵੇਂ ਅਕਸਰ ਕਹਿੰਦੀ "King can do no wrong", ਰਾਜਾ ਗਲਤੀ ਕਰਦਾ ਹੀ ਨਹੀਂ ਕਹਿੰਦੇ ਆ ਨਾ। ਤੇ ਆਪਣੇ ਵਾਲੇ ਕਹਿੰਦੇ ਆ ਰਾਜਾ ਨਿਹਕਲੰਕ ਹੈ, ਆਪਾਂ ਨੂੰ ਕਲੰਕ ਲੱਗਦਾ ਹੀ ਨਹੀਂ।
ਜੀ
ਯੂਰਪ ਕਹਿੰਦੇ ਆ ਕਿ ਰਾਜਾ ਗਲਤੀ ਨਹੀਂ ਕਰਦਾ, ਇਹ ਕਹਿੰਦੇ ਆ ਰਾਜਾ ਨਿਹਕਲੰਕ ਹੈ।
ਜੀ
ਜਿੱਥੇ ਦੋ ਚੀਜ਼ਾਂ ਆ ਜਾਣ ਫਿਰ ਰਾਜਾ ਕਿਵੇਂ ਸੁਧਰੂਗਾ?
ਜੀ।
ਉਹਨੇ ਗਲਤੀ ਦੀ ਥਾਂ ਗੁਨਾਹ ਕਰਦਾ, ਇਹ ਨੇਕ ਕਲੰਕ ਦੀ ਥਾਂ ਪੂਰਾ ਕਲੰਕ ਲੱਗਦਾ। ਜਦੋਂ ਇਹ ਅਹਿਸਾਸ ਹੋ ਗਿਆ ਵੀ ਮਨੁੱਖ ਨੂੰ ਰਾਜ ਕਰਦਾ ਸ਼੍ਰੇਣੀ ਨੂੰ ਮਨੁੱਖਤਾ ਦੇ ਘਾਣ ਦਾ ਕਲੰਕ ਵੀ ਲੱਗੂਗਾ ਤੇ ਦੋਸ਼ ਵੀ ਲੱਗੂਗਾ, ਗਲਤੀ ਦਾ ਦੋਸ਼, ਫਿਰ ਇਹ ਸਾਰਾ ਜ਼ੁਲਮ ਆਪਣੇ ਆਪ ਖਤਮ ਹੋਊਗਾ, ਮਨੁੱਖਤਾ ਫਿਰ ਸਹੀ ਅਰਥਾਂ ਦੇ ਵਿੱਚ ਵਿਕਸਿਤ ਹੋਊਗੀ, ਜਿਹਦੇ ਤੇ ਸਾਰੀ ਮਨੁੱਖ ਜਾਤੀ ਮਾਣ ਵੀ ਕਰ ਸਕੂਗੀ।
ਜੀ, ਬਾਪੂ ਜੀ, ਜਿਵੇਂ ਅਸੀਂ ਆਧੁਨਿਕ ਯੁੱਗ ਦੇ ਵਿੱਚ ਮੌਜੂਦ ਹਾਂ, ਲਿਟਰੇਚਰ ਨੂੰ ਟੂਲ ਮੰਨਿਆ ਜਾਂਦਾ, ਅਜਿਹੀਆਂ ਫਿਲਮਾਂ ਨੂੰ ਪਰਦੇ ਤੇ ਲਿਆ ਕੇ ਲੋਕਾਂ ਤੱਕ ਸੱਚਾਈ ਜਿਹੜੀ ਪਹੁੰਚਾਈ ਜਾਣੀ ਬਹੁਤ ਜ਼ਰੂਰੀ ਹੈ, ਬੇਹੱਦ ਜ਼ਰੂਰੀ ਹੈ, ਔਰ ਸੈਂਸਰ ਬੋਰਡ ਇਸ ਨੂੰ ਰੋਕੀ ਜਾ ਰਿਹਾ। ਤੁਸੀਂ ਕਿਵੇਂ ਵੇਖਦੇ ਹੋ ਕਿ ਬਤੌਰ ਟੂਲ ਇਸ ਚੀਜ਼ ਨੂੰ ਵਰਤਣਾ ਚਾਹੀਦਾ ਤਾਂ ਜੋ ਲੋਕਾਂ ਤੱਕ ਸੱਚਾਈ ਪਹੁੰਚੇ? ਲੋਕ ਨਹੀਂ ਤਾਂ ਲੋਕ ਦੂਜਾ ਆਪਸ਼ਨ ਕੀ ਹੈ, ਲੋਕ ਕਿਸ ਤਰ੍ਹਾਂ ਇਤਿਹਾਸ ਨੂੰ ਜਾਣਨ?
ਨਹੀਂ ਵੇਖੋ, ਐ ਵੀ ਹੁਣ ਲੋਕ ਵਿਚਾਰੇ ਜਾਂ ਤਾਂ ਆਪਸ ਵਿੱਚ ਗੱਲਾਂ ਬਾਤਾਂ ਕਰਨ, ਆਪਣਾ ਵਿਚਾਰ ਹੁੰਦਾ, ਆਪਸ ਵਿੱਚ ਗੱਲਾਂ ਕਰਦੇ ਨੇ।
ਜੀ, ਜੀ
ਕਈ ਬੰਦੇ ਸਿਆਣੇ ਪਿੰਡਾਂ ਦੀਆਂ ਸੱਥਾਂ 'ਚ ਹੀ ਬੈਠੇ ਹੁੰਦੇ ਆ, ਸ਼ਹਿਰ ਦੇ ਕਿਤੇ ਰੋਜ਼ ਗਾਰਡਨ 'ਚ ਬੈਠੇ ਹੁੰਦੇ ਆ, ਜਾਂ ਕੋਈ ਭਾਈਚਾਰੇ 'ਚ ਬੈਠੇ ਹੁੰਦੇ ਆ।
ਜੀ ਜੀ।
ਉਹ ਕਹਿੰਦੇ ਵੀ ਭਾਈ ਇਹ ਤਾਂ ਕੰਮ ਮਾੜਾ ਹੋ ਗਿਆ।
ਜੀ।
ਫੋਕਲੋਰ ਦੀ ਆਵਾਜ਼ ਹੈ ਨਾ, ਉਹ ਕਹਿਣਗੇ ਭਾਈ ਇਹ ਕੰਮ ਮਾੜਾ ਹੋ ਗਿਆ, ਨਹੀਂ ਹੋਣਾ ਚਾਹੀਦਾ ਸੀ।
ਬਿਲਕੁਲ।
ਜਾਂ ਸੰਸਥਾਵਾਂ, ਜੇ ਵਿਦਿਅਕ ਸੰਸਥਾਵਾਂ ਉੱਥੇ ਇਹਦੇ 'ਤੇ ਕਿਤੇ ਡਿਬੇਟਾਂ ਹੋਣ ਤਾਂ ਕਿ ਮੁੜ ਕੇ ਉਹ ਗਲਤੀ ਦੁਬਾਰੇ ਨਾ ਦੁਹਰਾਈ ਜਾਵੇ।
ਜੀ, ਬਿਲਕੁਲ।
ਠੀਕ ਹੈ ਨਾ? ਆਰਥਿਕ ਪੱਧਰ 'ਤੇ ਡਿਬੇਟਾਂ ਹੋਣ, ਰਾਜਨੀਤਿਕ ਪੱਧਰ 'ਤੇ ਡਿਬੇਟਾਂ ਹੋਣ, ਸਮਾਜਿਕ ਸ਼ਾਂਤੀ ਦੇ ਬਾਰੇ ਡਿਬੇਟਾਂ ਹੋਣ, ਭਾਈਚਾਰੇ ਦੀ ਸਾਂਝ ਬਾਰੇ ਡਿਬੇਟਾਂ ਹੋਣ ਵੀ ਸਾਤੋਂ ਕਿਹੜੀ ਗਲਤੀ ਹੈ ਕਿ ਮੁੜ ਕੇ ਨਾ ਅਸੀਂ ਨਾ ਕਰੀਏ, ਸਾਡੀ ਸਾਂਝ ਨਾ ਟੁੱਟੇ।
ਜੀ। ਜੀ ਜੀ। ਜੀ ਜੀ।
ਇਹ ਚੀਜ਼ਾਂ ਗੱਲਬਾਤ ਦੇ ਰਾਹੀਂ ਪੈਦਾ ਕੀਤੀਆਂ ਜਾਣੀਆਂ ਚਾਹੀਦੀਆਂ। ਤੇ ਇਹ ਕਹਿਣਾ ਜੀ ਜਿਹੜੇ ਅਸੀਂ ਮਾਰਤੇ ਤੇ ਉਹਨਾਂ ਬਾਰੇ ਸਾਨੂੰ ਦੱਸਿਆ ਨਾ ਜਾਵੇ, ਤੇ ਜਿਹੜਾ ਮਾਰਨ ਵਾਲਾ ਅਸੀਂ ਉਹਨੂੰ ਵੀ ਨਹੀਂ ਛੱਡਣਾ, ਕਮਾਲ ਹੈ।
ਜੀ।
ਜਿਹੜਾ ਸਾਨੂੰ ਦੱਸੂਗਾ ਵੀ ਆ ਮਾਰਤੇ, ਜਿਹੜਾ ਸਾਨੂੰ ਦੱਸੂਗਾ ਵੀ ਆਹ ਮਾਰਤੇ ਭਾਈ, ਅਸੀਂ ਉਹਨੂੰ ਵੀ ਨਹੀਂ ਛੱਡਣਾ, ਜਿੰਨਾ ਮਰਜ਼ੀ ਉਹ ਰੱਬ ਦਾ ਰੂਪ ਕਿਉਂ ਨਾ ਹੋਵੇ।
ਜੀ।
ਵੇਖੋ, ਸੱਚੇ ਬੰਦੇ ਤੇ ਹਮੇਸ਼ਾ ਯਾਦ ਰੱਖੋ ਹਮਲੇ ਹੋਣਗੇ।
ਬਿਲਕੁਲ।
ਸਟੇਟ ਦੇ ਗੁਰੂ ਸਾਹਿਬ ਤੇ ਕਿੰਨੇ ਹਮਲੇ ਸੀ?
ਬਿਲਕੁਲ।
ਸਾਰਿਆਂ ਨੂੰ ਪਤਾ ਹੈ ਨਾ।
ਔਰ ਸਾਰੇ ਜਿਹੜੇ ਨੈਗੇਟਿਵ ਲੋਕ ਸੀ, ਉਹ ਇਕੱਠੇ ਹੋ ਕੇ ਪੋਜ਼ਿਟਿਵਿਟੀ ਨੂੰ ਢਾਉਣ ਲਈ ਆਉਂਦੇ ਨੇ।
ਢਾਉਣ ਲਈ ਆਉਂਦੇ ਆ।
ਬਿਲਕੁਲ।
ਨੈਗੇਟਿਵ ਸਰਕਾਰੀ ਤੌਰ ਤੇ, ਰਾਜ ਸੱਤਾ ਦਾ ਸਰਕਾਰੀ ਤੌਰ ਤੇ ਨੈਗੇਟਿਵ ਨੀਤੀਆਂ ਨੂੰ ਕੱਜਣ ਦੇ ਲਈ ਉਹਨਾਂ ਦੇ ਗਲਤ ਬੰਦੇ ਸੱਚੇ ਬੰਦੇ ਤੇ ਆ ਕੇ ਵਾਰ ਕਰਦੇ ਨੇ।
ਜੀ।
ਇਹ ਹੈ ਕਹਾਣੀ।
ਜੀ ਬਾਪੂ ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਵਿਸ਼ੇਸ਼ ਤੌਰ ਤੇ ਚਰਚਾ ਉਸ ਸਮੇਂ ਦੀ ਕੀਤੀ ਗਈ ਔਰ ਖਾਸ ਕਰਕੇ Diljit Dosanjh ਦੀ ਜਿਹੜੀ ਫਿਲਮ Punjab 95, ਕਾਰਨ ਕੀ ਰਹੇ, ਕਿਉਂ ਸੈਂਸਰ ਬੋਰਡ ਕੈਂਚੀ ਚਲਾਉਣ ਦੀ ਗੱਲ ਕਰ ਰਿਹਾ ਜਾਂ ਰਿਲੀਜ਼ਿੰਗ ਨੂੰ ਰੋਕ ਰਿਹਾ, ਇਹ ਸਾਰੀ ਗੱਲ ਬਾਅਦ ਵਿੱਚ ਸਾਹਮਣੇ ਆਏਗੀ। ਪਰ ਅਸੀਂ ਮੁੱਖ ਤੌਰ ਤੇ ਉਸ ਸਮੇਂ ਦੀ ਚਰਚਾ ਕੀਤੀ ਔਰ ਦਿਲਜੀਤ ਵੱਲੋਂ ਬਣਾਈ ਜਾ ਰਹੀ ਫਿਲਮ ਦੀ ਚਰਚਾ ਕੀਤੀ। ਸੋ ਨਿਚੋੜ ਇਹੀ ਨਿਕਲਿਆ ਕਿ ਸੱਚਿਆਂ ਦਾ ਤੇ ਸੱਤਾਧਾਰੀਆਂ ਦਾ ਮੁੱਢ ਤੋਂ ਰੌਲਾ ਰਿਹਾ, ਮੁੱਢ ਕਦੀਮੋਂ ਰੌਲਾ ਰਿਹਾ ਔਰ ਸ਼ਾਇਦ ਉਸੇ ਚੱਲਦੇ ਅਜਿਹੀਆਂ ਫਿਲਮਾਂ ਨੂੰ ਰੋਕਿਆ ਜਾ ਰਿਹਾ। ਪਰ ਲੋਕ ਜਿਹੜੇ ਨੇ ਉਹ ਸਿਆਣੇ ਹੋ ਰਹੇ ਨੇ, ਲੋਕ ਕਿਤੋਂ ਨਾ ਕਿਤੋਂ ਇਸ ਚੀਜ਼ ਬਾਰੇ ਜਾਣਕਾਰੀ ਵੀ ਲੈਂਦੇ ਨੇ ਕਿ ਸਾਡੇ ਨਾਲ ਉਸ ਸਮੇਂ ਦੇ ਵਿੱਚ ਕੀ ਕੁਝ ਹੋਇਆ, ਸਾਡੇ ਬਜ਼ੁਰਗਾਂ ਨਾਲ ਕੀ ਕੁਝ ਹੋਇਆ, ਔਰ ਉਹਦੀ ਜਾਣਕਾਰੀ ਉਹ ਜ਼ਰੂਰ ਹਾਸਲ ਕਰ ਰਹੇ ਨੇ। ਸਤਿ ਸ਼੍ਰੀ ਅਕਾਲ।